ਸਟਾਰਟ ਜੀ। ਕੀ ਸੀ ਸਾਲਾ ਜ਼ੁਕਾਮ ਲੱਗ ਗਿਆ। ਓਕੇ, ਡਨ ਜੀ, ਓਕੇ। ਸਤਿ ਸ਼੍ਰੀ ਅਕਾਲ ਦੋਸਤੋ। ਹਾਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ Chandigarh airport ਦੇ ਉੱਪਰ ਪੰਜਾਬ ਦੀ ਬੱਚੀ kulwinder kaur ਨੇ ਇੱਕ ਮੂੰਹ ਫੱਟ ਐਕਟਰੈਸ kanga ranaut, ਜੋ ਮੰਡੀ ਤੋਂ ਹਿਮਾਚਲ ਤੋਂ ਐਮਪੀ ਬਣੀ ਹੈ, ਉਸ ਨੂੰ ਇੱਕ ਪੰਜਾਬਣ ਦਾ ਹੱਥ ਦਿਖਾਇਆ ਕਿ ਪੰਜਾਬੀ ਕੀ ਹੁੰਦੇ ਆ। ਉਸ ਇੱਕ C I S F ਨਾਮੀ ਮਹਿਕਮੇ ਦੇ ਵਿੱਚ ਜੌਬ ਕਰਦੀ ਸੀ, ਨੌਕਰੀ ਕਰਦੀ ਸੀ, ਤਾਂ ਉਹਦੀ ਨੌਕਰੀ ਤੇ ਖਤਰਾ ਬਣਿਆ। ਤਾਂ ਮਿਸਲ ਸਤਲੁਜ ਨਾਮੀ ਜਥੇਬੰਦੀ ਦੇ ਆਗੂ ਸਰਦਾਰ ਅਜੇਪਾਲ ਸਿੰਘ ਬਰਾੜ, ਉਹਨਾਂ ਨੇ ਨਾਲ ਦੀ ਨਾਲ ਇੱਕ ਪੋਸਟ ਕੀਤੀ ਸੀ ਕਿ ਅਸੀਂ ਇਸ ਬੀਬੀ ਦੇ ਨਾਲ ਹਰ ਤਰ੍ਹਾਂ ਨਾਲ ਖੜ੍ਹੇ ਹਾਂ ਤੇ ਜੇ ਇਹਨਾਂ ਦੀ ਨੌਕਰੀ ਨੂੰ ਕੋਈ ਖਤਰਾ ਬਣਦਾ ਤਾਂ ਅਸੀਂ ਇਹਨਾਂ ਨੂੰ ਸਨਮਾਨਜਨਕ ਨੌਕਰੀ ਵੀ ਦੇਵਾਂਗੇ। ਤਾਂ ਆਪਣੇ ਨਾਲ ਹੈਗੇ ਆ ਸਰਦਾਰ ਅਜੇਪਾਲ ਸਿੰਘ ਬਰਾੜ ਹੁਣੀ। ਪਹਿਲਾਂ ਤਾਂ ਬਰਾੜ ਸਾਹਿਬ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਾੜ ਸਾਹਿਬ, ਨੌਕਰੀ ਵਾਲੀ ਗੱਲ ਤਾਂ ਆਪਾਂ ਬਾਅਦ ਚ ਕਰਾਂਗੇ। kangna ਬਾਰੇ ਵੀ ਪਤਾ ਹੀ ਹੈ ਵੀ ਉਹ ਪਿਛਲੇ ਕੁਝ ਸਮੇਂ ਤੋਂ ਕਿਸ ਤਰ੍ਹਾਂ ਬਿਹੇਵ ਕਰ ਰਹੀ ਸੀ। ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਜਿਹੜੀ ਉਹ ਬੀਬੀ ਹੈ ਭੈਣ kulwinder kaur, ਅੱਜ ਸਾਰਾ ਪੰਜਾਬ ਉਸ ਨੂੰ ਪੰਜਾਬ ਦੀ ਧੀ ਦੇ ਖਿਤਾਬ ਦੇ ਰਿਹਾ, ਉਸ ਨੂੰ ਕਿਉਂ ਜ਼ਰੂਰਤ ਪਈ ਵੀ ਇਹ ਇਹ ਘਟਨਾ ਵਾਪਰੀ ਕਿਉਂ, ਇਹ ਜਿਹੇ ਹਾਲਾਤ ਕਿਉਂ ਬਣੇ?
ਆਪਾਂ ਨੂੰ ਨਾ ਜੀ ਬਰੋਡ ਹਾਲਾਤ ਸਮਝਣੇ ਪੈਣੇ ਆ। ਵੇਖੋ, ਜਿਸ ਤਰੀਕੇ ਦਾ ਇੱਕ ਬਿਰਤਾਂਤ ਬੀਜੇਪੀ ਨੇ ਸਿਰਜਿਆ ਹੋਇਆ ਕਿ ਨਫ਼ਰਤ ਹੀ ਜਿਹੜਾ ਘੱਟ ਗਿਣਤੀਆਂ ਵੱਲ ਹੈ ਨਾ, ਉਹ ਉਹਨਾਂ ਦੇ ਜਿਹੜੇ ਵੀ ਵਰਕਰ ਆ, ਜਿਹੜੇ ਵੀ ਲੋਕ ਆ, ਉਹ ਉਹ ਘੱਟ ਗਿਣਤੀਆਂ ਵੱਲ ਬਹੁਤ ਨਫ਼ਰਤ ਭਰਾ ਅੰਦਾਜ਼ ਨਾਲ ਚੱਲਦੇ ਆ। ਖਾਸ ਕਰਕੇ ਸਿੱਖਾਂ ਦੇ ਤਾਂ ਵੇਖੋ, ਪਹਿਲਾਂ ਵੀ ਇੱਕ ਇੰਸੀਡੈਂਟ ਹੋਇਆ ਸੀਗਾ ਬਰਕਾਲ ਦੇ ਵਿੱਚ, ਜਦੋਂ ਉਹਨੇ ਇੱਕ ਸਿੱਖ ਅਫਸਰ ਨੂੰ khalistani ਕਹਿ ਕੇ ਜਾਣ ਕੇ ਉਹਨੂੰ ਆਤੰਕਵਾਦੀ ਤੱਕ ਕਹਿਣ ਦੀ ਕੋਸ਼ਿਸ਼ ਕੀਤੀ ਸੀਗੀ, ਹੈ ਨਾ। ਇਸੇ ਤਰ੍ਹਾਂ ਹੀ ਇਹ ਵੀ ਬੀਬੀ ਜਿਹੜੀ ਹੈਗੀ ਹੈ kanga ranaut, ਇਹ ਬਹੁਤ ਉਕਸਾਊ ਤੇ ਬਹੁਤ ਹੀ ਭੜਕੀਲੇ ਬਿਆਨ ਦਿੰਦੀ ਰਹੀ ਆਪਣੇ ਬਾਬਤ। ਫਾਰਮ ਪ੍ਰੋਟੈਸਟਸ ਦੇ ਵਿੱਚ ਵੀ ਕਿਸਾਨੀ ਸੰਘਰਸ਼ ਦੇ ਦੌਰਾਨ ਬਹੁਤ ਹੀ ਗਲਤ ਬੋਲੀ ਆ ਇਹਨੇ। ਤਾਂ ਮਤਲਬ ਔਰਤ ਹੁੰਦੇ ਹੋਏ ਵੀ ਔਰਤਾਂ ਦੀ ਵੀ ਮਤਲਬ ਬੇਪਤ ਕੀਤੀ ਕਹਿ ਲਓ, ਹੈ ਨਾ, ਕਿ ਵੀ ਜਿਸ ਤਰੀਕੇ ਨਾਲ ਬੇ ਇਹਨੇ ਬੇਹੂਦਗੀ ਵਰਗੇ ਬਿਆਨ ਦਿੱਤੇ ਕਿ ਸੌ ਸੌ ਰੁਪਏ 'ਚ ਤਾਂ ਜਾਂਦੀਆਂ ਜਾਂ ਫਲਾਨਾ, ਹੈ ਨਾ, ਝੂਠੇ ਬਿਆਨ ਤੇ ਬਹੁਤ ਕੁਛ ਇਹਨੇ ਕੋਸ਼ਿਸ਼ ਕੀਤੀ।
ਬਿਲਕੁਲ
ਜਦੋਂ ਕਿਸਾਨ ਸੰਘਰਸ਼ ਦੇ ਵਿੱਚ ਕਿਸਾਨੀ ਦੀ ਜਿੱਤ ਹੋਈ, ਉਦੋਂ ਇਹ ਸਮਝ ਲਓ ਇੱਕ ਤਰ੍ਹਾਂ ਮਤਲਬ ਜਿਵੇਂ ਕਿ ਬਈ ਇਹ ਇਹਨੂੰ ਇਹਨੂੰ ਹੋਰ ਜ਼ਖਮ ਹੋ ਗਏ ਇਹਦੇ, ਹੈ ਨਾ, ਇਹ ਇਹ ਹੋਰ ਹੀ ਤੜਪ ਰਹੀ ਸੀਗੀ।
ਤੜਪ ਰਹੀ ਸੀ ਜੇ ਕਹੀਏ,
ਤਾਂ ਇਹ ਥਾਂ ਥਾਂ ਗਲਤ ਬਿਆਨ ਦਿੰਦੀ ਸੀਗੀ, ਗਲਤ ਬਿਆਨੀ ਬਿਆਨਬਾਜ਼ੀ ਕਰਦੀ ਸੀਗੀ। ਤੇ ਜਦੋਂ airport ਤੇ ਆਈ ਤਾਂ ਉਦੋਂ ਉਦੋਂ ਕਿਤੇ ਨੇ ਕੋਈ ਉਕਸਾਉਣ ਵਾਲੀ ਗੱਲ ਕੀਤੀ ਉਸ ਬੀਬੀ ਨਾਲ, ਤੇ ਉਹ ਉਹ ਆਪਦੀ ਡਿਊਟੀ ਕਰ ਰਹੀਆਂ ਸੀ, ਹਨਾ। ਉਹ ਡਿਊਟੀ ਕਰਦੇ ਨੂੰ ਤੁਸੀਂ ਜੇ ਕੁਝ ਗਲਤ ਕਹੋਗੇ ਤਾਂ ਨੈਚੁਰਲੀ ਉਹਨੂੰ ਗੁੱਸਾ ਵੀ ਆਊਗਾ। ਤੇ ਇਹ ਆਪਦੇ ਆਪ ਨੂੰ ਐਮਪੀ ਜ਼ਰੂਰ ਸਮਝਦੀ ਹੈ, ਪਰ ਵੇਖੋ ਐਮਪੀ ਉਦੋਂ ਬਣੂਗੀ ਜਿੱਦਣ ਇਹਨੇ ਸਹੁੰ ਚੱਕ ਲਈ। ਉਦੋਂ ਪਹਿਲਾਂ ਤਾਂ ਹਲੇ ਇਹਨੂੰ ਚਲੋ ਜਿੱਤੀ ਆ, ਠੀਕ ਆ, ਉਹ ਚੰਗੀ ਗੱਲ ਆ, ਆਪਦੀ ਜਿੱਤੀ ਵੀ ਰਵੇ, ਬਟ ਇੱਕ ਦਾਇਰਾ ਤਾਂ ਹਰੇਕ ਵਾਸਤੇ ਮਿੱਥਿਆ ਹੋਇਆ ਨਾ। ਇਹ ਤਾਂ ਨਹੀਂ ਨਾ ਤੁਸੀਂ ਕਿ ਜੇ ਜਿੱਤੇ ਹੋ ਤਾਂ ਤੁਸੀਂ ਆਪਦੀ ਚੈਕਿੰਗ ਨਹੀਂ ਕਰਾਉਣੀ ਜਾਂ ਸਾਰੀ ਪੈਸੇਂਜਰਸ ਨੂੰ ਹਾਂ ਇਨਸਿਕਿਉਰਿਟੀ 'ਚ ਪਾ ਦੇਣਾ ਜਾਂ ਕੁਛ ਕਰਦੇ।
ਕਾਇਦੇ ਕਾਨੂੰਨ ਜਿਹੜੇ ਆ,
ਜੋ ਕਾਇਦੇ ਕਾਨੂੰਨ ਆ ਉਹ ਸਾਰਿਆਂ ਵਾਸਤੇ, ਜੋ ਮਿੱਥੇ ਵੇ ਕਾਇਦੇ ਕਾਨੂੰਨ ਆ। ਤਾਂ ਇਹਨੇ ਉਦੋਂ ਉਕਸਾਉਣ ਦੀ ਕੋਸ਼ਿਸ਼ ਕੀਤੀ, ਮਾਹੌਲ ਪਹਿਲਾਂ ਹੀ ਇਹਦੇ ਉਲਟ ਸੀਗਾ, ਤੇ ਹੋਰ ਵੀ ਉਹ ਕਿਉਂਕਿ ਉਹ ਜਿਹੜੀ ਬੀਬੀ ਦੱਸਦੀ ਹੈ ਵੀ ਉਹਦੀ ਮਦਰ ਵੀ ਉਸ ਟਾਈਮ, ਮਾਤਾ ਜੀ ਵੀ ਉਹਦੇ ਉਸ ਸੰਘਰਸ਼ ਦੇ ਵਿੱਚ ਸੀਗੇ ਜਦੋਂ ਇਹਨੇ ਬਿਆਨ ਦਿੱਤੇ ਸੌ ਸੌ ਰੁਪਇਆ, ਤਾਂ ਨੈਚੁਰਲੀ ਉਹਨੇ ਉਕਸਾਉਂਗੇ ਕਿਸੇ ਨੂੰ ਤਾਂ ਉਹਨੇ ਅਗਾਂਹ ਰਿਸਪੌਂਡ ਕਰਤਾ ਉਸ ਤਰੀਕੇ ਦਾ, ਉਹਨੇ ਐਕਸ਼ਨ ਲੈ ਲਿਆ।
ਜਿਸ ਦਿਨ ਇਹਨੇ ਬਿਆਨ ਦਿੱਤਾ ਸੀ,
ਤੇ ਉਹ ਕੋਈ ਐਡੀ ਵੀ ਗੱਲ ਨਹੀਂ, ਮਤਲਬ ਜਦੋਂ ਤੁਸੀਂ ਇੰਨਾ ਕੁਝ ਬੋਲੋਗੇ ਤਾਂ ਨੈਚੁਰਲੀ ਉਹ ਚੀਜ਼ ਆਊਗੀ। ਤੇ ਸਭ ਤੋਂ ਵੱਡੀ ਗੱਲ ਤੁਸੀਂ ਵੇਖੋ ਕਿ ਵੀ ਇਸ ਟਾਈਮ ਉਸ ਬੀਬੀ ਦੇ ਹੱਕ 'ਚ, ਜਿਹਨੇ kulwinder kaur ਦੇ ਹੱਕ 'ਚ ਇਕੱਲਾ ਪੰਜਾਬ ਨਹੀਂ ਖੜਾ, ਭਾਰਤ ਭਰ ਤੋਂ ਦੇ ਹੱਕ 'ਚ ਟਵੀਟਸ ਹੋ ਰਹੇ ਆ। ਤੁਸੀਂ ਇਹ ਵੇਖੋ ਕਿ ਕਿੰਨੀ ਨਫ਼ਰਤ ਵਾਲੀ ਇਹ ਰਾਜਨੀਤੀ ਕਰਦੀ ਸੀ ਕਿ ਲੋਕ ਇਹਦੇ ਅਗੇਂਸਟ ਕਿਵੇਂ ਲਿਖ ਰਹੇ ਵੀ ਉਹ ਖੁਸ਼ ਹੋ ਰਹੇ ਆ। ਉਹਨਾਂ ਨੇ ਵੀ ਕਿਹਾ ਕਿ ਬਹੁਤ ਬਹੁਤ ਹਾਂ ਹਾਂ ਉਹਨੇ ਕਿਹਾ ਵੀ ਮੈਂ ਹਾਂਜੀ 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 ਤੇ ਇਹ ਮਤਲਬ ਸਾਰੇ ਭਾਰਤ ਭਰ ਤੋਂ ਆਪਾਂ ਤਾਂ ਵੇਖੋ ਇਹ ਕਹਿ ਸਕਦੇ ਉਹ ਸਾਰੇ ਕਿਸਾਨ ਤਾਂ ਨਹੀਂ ਨਾ, ਤੇ ਨਾ ਹੀ ਉਹ ਸਾਰੇ ਕੋਈ ਪੰਜਾਬੀ ਹੈਗੇ ਆ।
ਈਵਨ ਕਿ ਹਿੰਦੂ ਸਮਾਜ ਵੀ ਮੈਂ ਦੇਖਿਆ ਕਿ ਸੁਪਰੀਮ ਕੋਰਟ ਦੇ ਵਕੀਲ ਹੈ ਜਿਹੜੇ ਸਾਬਕਾ ਐਡੀਸ਼ਨਲ ਐਡਵੋਕੇਟ ਜਨਰਲ ਹੈ,
ਉਹ ਮਤਲਬ ਪੰਜਾਬ, ਹਰਿਆਣੇ ਜਾਂ ਵੈਸਟਰਨ ਯੂਪੀ ਤੱਕ ਤਾਂ ਜਾਂ ਰਾਜਸਥਾਨ ਤਾਂ ਆਪਾਂ ਸਮਝ ਸਕਦੇ ਹਾਂ ਵੀ ਕਿਸਾਨਾਂ ਦੀ ਧੀ ਹੈਗੀ ਹੈ ਤੇ ਤਾਂ, ਪਰ ਸਾਰੇ ਭਾਰਤ ਚੋਂ ਉਹਨੂੰ ਆ ਰਿਹਾ। ਇੱਥੋਂ ਤੱਕ ਕਿ ਕਈ ਕਹਿ ਰਹੇ ਆ ਵੀ ਅਸੀਂ ਸਾਰੀ ਉਮਰ ਹੀ ਕਰਾਊਡ ਫੰਡਿੰਗ ਕਰਕੇ ਇਹਨੂੰ ਅਸੀਂ ਇੰਨਾ ਕਰ ਦਾਂਗੇ।
ਹਾਂ, ਉਹ ਸ਼ਾਇਦ ਉਹ ਕੋਈ ਪੂਨਮ ਨਾਂ ਦਾ ਅਕਾਊਂਟ ਸੀਗਾ।
ਹਾਂ, ਪੂਨਮ ਨਾਂ ਦਾ ਅਕਾਊਂਟ ਸੀਗਾ।
ਹਾਂ,
ਸੋ ਉਹਦੇ ਤੋਂ ਇਹ ਪਤਾ ਲੱਗਦਾ ਕਿ ਬਈ ਇਹ ਜਿਹੜੀ ਨਫ਼ਰਤ ਦੀ ਰਾਜਨੀਤੀ ਦੇ ਬੀਜ ਬੀਜਦੀ ਸੀ ਇਹ।
ਨਫ਼ਰਤ ਦੀ ਰਾਜਨੀਤੀ ਤੋਂ ਜੇ ਆਪਾਂ ਗੱਲ ਕਰੀਏ ਤਾਂ ਇਹਨੂੰ ਲੋਕ ਇਹਨਾਂ ਚੋਣਾਂ ਦੇ ਵਿੱਚ ਨਕਾਰ ਚੁੱਕੇ ਆ, ਜਿਵੇਂ ਮੋਦੀ ਉਹਨਾਂ ਨੂੰ ਜਿਹੜਾ ਪਿਛਲਾ ਬਹੁਮਤ ਤੋਂ ਬਹੁਤ ਪਿੱਛੇ ਧੱਕਤਾ ਲੋਕਾਂ ਨੇ, ਯਾਨੀ ਕਹੀਏ ਨਫ਼ਰਤ ਦੀ ਜਿਹੜੀ ਰਾਜਨੀਤੀ ਉਹਨੂੰ ਨਕਾਰਤਾ, ਪਰ ਫਿਰ ਵੀ ਇਹਨਾਂ ਨੂੰ ਅਕਲ ਕਿਉਂ ਨਹੀਂ ਆ ਰਹੀ?
ਦੇਖੋ, ਪੰਜਾਬ ਦੇ ਵਿੱਚ ਤਾਂ ਆਪਾਂ ਬਿਲਕੁਲ ਹੀ ਇਹ ਹੁਣ ਗੱਲਾਂ ਸੁਣਾ ਰਹੇ ਕਿ ਸਾਡਾ ਵੋਟ ਸ਼ੇਅਰ ਵੱਧ ਗਿਆ, ਇਹ ਹੋ ਗਿਆ। ਵੇਖੋ, ਇੰਨਾ ਜ਼ੋਰ ਲਾਉਣ ਤੋਂ ਬਾਅਦ, ਇੰਨੇ ਚਿਹਰੇ ਲੈਣ ਤੋਂ ਬਾਅਦ, ਉਹਨਾਂ ਦਾ ਆਪਦਾ ਵੀ ਇੱਕ ਬਣੀ ਬਣੀ ਤਣੀ congress ਲਈ ਸੁਨੀਲ ਜਾਖੜ ਹੋਏ, ਮਹਾਰਾਜਾ ਅਮਰਿੰਦਰ ਸਿੰਘ ਹੋਏ ਜਿਹਦਾ ਖਾਨਦਾਨ ਆ ਉਸ ਜਗ੍ਹਾ ਦਾ, ਰਾਣਾ ਸੋਢੀ ਹੋਏ, ਹਨਾ, ਐਂ ਮਤਲਬ ਇਹ ਇੱਕ ਬੜੇ ਨਾਮੀ ਚਿਹਰੇ ਲੈਣ ਤੋਂ ਬਾਅਦ, ਰਵਨੀਤ ਬਿੱਟੂ ਹਰੇ ਹੋਏ ਜਿਹੜੇ ਆਮ ਜਿੱਤਦੇ ਸੀ, ਠੀਕ ਆ, ਉਹ ਇੱਥੇ ਆ ਕੇ ਹਾਰ ਗਏ।
ਹਾਂ, ਬਣੀ ਤਾਂ ਨਹੀਂ congress ਸਾਰੀ ਲੈ ਗਏ ਜੇ ਕਹੀਏ, ਰਾਣਾ ਸੋਢੀ ਹੋਏ, ਕੈਪਟਨ ਹੈ। ਹਾਂ ਬਿਲਕੁਲ ਜੀ, ਬਿਲਕੁਲ।
ਸੋ ਇਹ ਹੈ ਕਿ ਵੀ ਉਹਨਾਂ ਦੇ ਘਾਵ ਦਾ ਵੋਟ ਬੈਂਕ ਵੀ ਸੀ ਇੱਕ। ਇਹ ਵੇਖੋ ਕਿ ਵੀ ਇਹ ਪਿਛਲੇ ਪਹਿਲਾਂ ਤਿੰਨ ਸੀਟਾਂ ਤੇ ਲੜਦੇ ਸੀ, ਐਤਕੀ ਵਾਰ ਸਾਰੀਆਂ ਤੇਰਾਂ ਤੇ ਲੜੇ ਆ, ਤਾਂ ਨੈਚੁਰਲ ਆ ਕਿ ਉਹ ਵੀ ਆਇਆ।
ਹਾਂ,
ਫਿਰ ਰਾਮ ਮੰਦਿਰ ਬਣਾਉਣ ਵਰਗੇ ਮੁੱਦੇ ਇਹਨਾਂ ਦੇ ਹੱਕ 'ਚ ਸੀ, ਹੋਰ ਇਹਨਾਂ ਨੇ ਪੋਲਰਾਈਜ਼ਿੰਗ ਕੀਤੀ ਹੈ, ਅਯੋਧਿਆ ਤੋਂ ਵੀ ਹਾਰ ਗਏ।
ਅਯੋਧਿਆ ਤੋਂ ਵੀ ਹਾਰ ਗਏ।
ਸੋ ਇਹ ਆ ਕਿ ਵੀ ਇਹ ਬੁਰੀ ਤਰ੍ਹਾਂ ਲਤਾੜੇ ਗਏ ਆ ਤੇ ਕੋਈ ਸੀਟ ਨਾ ਆਉਣੀ, ਕੋਈ ਵੀ ਜ਼ੀਰੋ।
ਕਿਤੇ ਉਹੀ ਗੁੱਸਾ ਤਾਂ ਨਹੀਂ ਸੀ kangna ਨੂੰ ਵੀ ਅੰਦਰੋਂ ਤੜਪ ਉਹੀ ਹੋਵੇ ਵੀ ਜਿਹੜੀ ਸਾਡੀ ਬੁਰੀ ਹਾਲਤ ਹੋਈ?
ਹਾਂ, ਉਹਨੂੰ ਉਹ ਗੁੱਸਾ ਵੀ ਨੈਚੁਰਲੀ ਹੋਊਗਾ, ਬਹੁਤਿਆਂ ਨੂੰ ਹੈਗੀ ਆ। ਮਤਲਬ ਪੰਜਾਬ ਦੀ ਇਹ ਬੜੀ ਆ ਕਿ ਵੀ ਅਸੀਂ ਵੀ ਇੰਨਾ ਕੁਝ ਕਰਨ ਤੋਂ ਬਾਅਦ, ਕਿਉਂਕਿ ਇਹ ਸੋਚਦੇ ਸੀ ਨਾ ਚੌਵੀ ਪੱਚੀ ਪਰਸੈਂਟ ਆ ਜਾਂਗੇ, ਹੈਂ ਇਹ ਤਾਂ ਜੀ ਪੰਜ ਛੇ ਸੀਟਾਂ ਤੇ ਜਾਵਾਂਗੇ, ਲੋਕਾਂ ਨੂੰ ਅਸੈਸਮੈਂਟ ਹੀ ਹੈ ਨਹੀਂ। ਇਹਨਾਂ ਨੇ ਪੰਜਾਬ ਦੇ ਵਿੱਚ ਹਰ ਜਗ੍ਹਾ 'ਚ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ। ਹੰਸਰਾਜ ਹੰਸ ਨੂੰ ਵੇਖੋ, ਉਹਨੇ ਸਾਡਾ ਸਦੀਆਂ ਤੋਂ ਇੱਕ ਇੱਕ ਮਤਲਬ ਕਹਿ ਲਓ ਇੱਕ ਸੰਬੰਧ ਆ,
ਹਾਲਾਂਕਿ ਹੰਸਰਾਜ ਜਿਹੜਾ ਇੱਕ ਫਕੀਰ ਟਾਈਪ ਦਾ ਮੰਨਿਆ ਜਾਂਦਾ ਹੈ,
ਠੀਕ ਆ। ਹਾਂ, ਉਹ ਉਹ ਵੇਖੋ ਕੀ ਕਰਤੂਤਾਂ ਕਰਦਾ ਸੀਗਾ। ਮਤਲਬ ਸਾਡਾ ਪਿੰਡਾਂ ਦੇ ਵਿੱਚ ਇੱਕ ਸਾਰੀਆਂ ਕਲਾਸਿਸ ਦੇ ਵਿੱਚ ਹਾਂ, ਸਦੀਆਂ ਤੋਂ ਸੰਬੰਧ, ਭਾਈਚਾਰਕ ਸੰਬੰਧ ਆ।
ਭਾਈਚਾਰਿਆਂ ਦੇ ਵਿੱਚ ਸ਼ਰੇਆਮ ਅੱਗ ਸੁੱਟਣ ਦੀ ਉਹਨੇ ਕੋਸ਼ਿਸ਼ ਕੀਤੀ।
ਹਾਂ, ਮਤਲਬ ਈਵਨ ਆਪਾਂ ਕੀ ਆਪਾਂ ਅੰਗਰੇਜ਼ੀ ਵਾਂਗੂ ਵਰਕਰ ਤਾਂ ਨਹੀਂ ਨਾ ਕਹਿੰਦੇ, ਮਤਲਬ ਕਾਮਰੇਡ ਤਾਂ ਤੁਸੀਂ ਵੇਖੋ ਹੈ ਫਾਰਮ ਵਰਕਰ ਕਹਿੰਦੇ ਆ, ਪਰ ਆਪਾਂ ਕੀ ਕਹਿੰਦੇ ਆ?
ਹਾਂ ਬਿਲਕੁਲ ਬਿਲਕੁਲ, ਸਾਂਝੀ ਸਾਂਝੀ ਹਿੱਸੇਦਾਰ,
ਸੀਰੀ। ਸੀਰੀ ਮਤਲਬ ਸਾਂਝੀ, ਸਾਂਝੀ ਸੀ, ਹਾਂ, ਸੀਰ ਆ ਜਿਹਦਾ ਸਾਡੇ ਨਾਲ ਨਾ ਸਾਂਝੀ ਆ, ਵੀ ਸਾਡਾ ਹਿੱਸੇਦਾਰ ਆ ਇਹ।
ਹਾਂਜੀ ਬਿਲਕੁਲ।
ਮਤਲਬ ਇੱਕ ਕਨਸੈਪਟ ਨੂੰ ਹੀ ਨਹੀਂ ਸਮਝ ਸਕੇ ਤੁਸੀਂ। ਵੇਖੋ ਮਤਲਬ ਆਪਣੀ ਬੋਲੀ ਚੋਂ ਨਿਕਲਦੀ ਹੈ ਗੱਲਾਂ, ਠੀਕ ਹੈ।
ਫਿਰ ਇਹ ਕਹਿ ਰਿਹਾ ਕਿ ਮੇਰੇ ਨਾਲ ਐਸਸੀ ਹੋਣ ਕਰਕੇ ਧੱਕਾ ਹੋਇਆ, ਤੇ ਹਾਲਾਂਕਿ ਉਹ ਰਿਜ਼ਰਵ ਸੀਟ ਆ, ਸਾਰੇ ਹੀ ਐਸਸੀ ਸੀ ਉੱਥੇ ਤਾਂ।
ਹਾਂ, ਸਾਰੇ ਹੀ ਐਸੀ ਆ, ਠੀਕ ਹੈ ਨਾ। ਇੱਕ ਜਿਹੜਾ ਦੂਜਾ ਉੱਥੇ ਖੜਾ ਹੋਇਆ ਜਿਹਨੂੰ ਮਾਣ ਦਿੱਤਾ ਉਸ ਸੀਟ ਨੇ, ਹੈ ਉਹ ਉਹਨੂੰ ਅਸੀਂ ਕਹਿੰਦੇ ਆ ਕਿ ਉਹ ਐਸੀ।
ਹਾਂ ਬਿਲਕੁਲ ਜੀ।
ਉਹ ਜੇ ਜਨਰਲ ਸੀਟ ਤੇ ਵੀ ਖੜਾ ਹੁੰਦਾ ਸੀ, ਆਪਾਂ ਫੇਰ ਵੀ ਜਿਤਾਉਣਾ ਸੀ ਉਹਨੂੰ। ਜੇ ਸਰਬਜੀਤ ਸਿੰਘ ਜਨਰਲ ਸੀਟ ਤੋਂ ਵੀ ਖੜੇ ਹੋ ਜਾਂਦੇ ਤਾਂ ਜਿਹੜੀ ਉਹ ਵੋਟਾਂ ਪਈਆਂ, ਉਹ ਕਿਸੇ ਨੇ ਇਹ ਤਾਂ ਨਹੀਂ ਸੋਚ ਕੇ ਪਾਈਆਂ ਉਹਨੂੰ ਕਿ ਵੀ ਇਹ ਆਏਂ ਪਾਉਣੀ, ਰਿਜ਼ਰਵ ਨੇ ਪਾਤੀਆਂ ਤੇ ਦੂਜਿਆਂ ਨੇ ਨਹੀਂ ਪਾਈਆਂ। ਹਰੇਕ ਸਿੱਖ ਨੇ ਉਹਨੂੰ ਵੋਟ ਕੀਤਾ, ਇੱਥੇ ਤੱਕ ਕਿ ਹਿੰਦੂ ਪਰਿਵਾਰਾਂ ਨੇ ਵੀ ਵੋਟਾਂ ਪਾਈਆਂ, ਠੀਕ ਹੈ ਨਾ।
ਹੁਣ ਜਿਵੇਂ ਆਪਾਂ ਜੀ ਅਯੋਧਿਆ ਦੇ ਵਿੱਚ ਦੇਖਿਆ ਕਿ ਇਹਨਾਂ ਨੇ ਉਹ ਬਾਰਾਂ ਤੋਂ ਪੰਦਰਾਂ ਕਿਲੋਮੀਟਰ ਦੇ ਕਰੀਬ ਜਿਹੜਾ ਜਿੰਨੇ ਘਰ, ਜਿਹਦੇ ਵਿੱਚ ਵੀਹ ਦੇ ਕਰੀਬ ਮੰਦਿਰ, ਬਾਰਾਂ ਮਸਜਿਦਾਂ ਢਾਹ ਕੇ ਤੇ ਕਹਿੰਦੇ ਵੀ ਉਹ ਜਿਹੜਾ ਰਾਮ ਪਥ ਬਣਾ ਰਹੇ ਉਹਦੇ ਨਾਂ ਤੇ, ਸੜਕ ਰਾਮ ਜੀ ਦੇ ਨਾਂ ਤੇ ਬਣਾ ਰਹੇ ਆ।
ਹੂੰ ਹੂੰ
ਤਾਂ ਜਿਹੜੇ ਉੱਥੋਂ ਦੇ ਲੋਕਲ ਨਿਵਾਸੀ ਜਿਨ੍ਹਾਂ ਦੇ ਗਰੀਬਾਂ ਦੇ ਘਰ ਟੁੱਟ ਗਏ, ਉਹਨਾਂ ਨੇ ਉਲਟੀ ਵੋਟਾਂ ਪਾਉਣੀਆਂ ਸੀ, ਹਾਰ ਗਏ। ਤਾਂ ਜਿਹੜੇ ਆ kangna ਵਰਗੀ ਸੋਚ ਵਰਗੇ ਲੋਕ ਆ, ਉਹ ਦੇ ਲਿਖ ਰਹੇ ਆ ਕਿ ਸੌ ਕਿਲੋਮੀਟਰ ਦੂਰੋਂ ਖਰੀਦ ਲਓ ਜੇ ਤੁਸੀਂ ਰਾਮ ਮੰਦਿਰ ਦੇ ਦਰਸ਼ਨ ਕਰਨ ਜਾਣਾ, ਤਾਂ ਅਯੋਧਿਆ ਵਾਸੀਆਂ ਤੋਂ ਕੋਈ ਪ੍ਰਸ਼ਾਦ ਵਗੈਰਾ ਵੀ ਨਾ ਖਰੀਦੋ, ਹਨਾ।
ਨਾ,
ਇਹ ਇਹ ਜਿਹੜੀ ਨਫ਼ਰਤ ਆ, ਇਹ ਦੇਸ਼ ਨੂੰ ਕਿੱਧਰ ਲੈ ਕੇ ਜਾ ਰਹੀ?
ਮੇਰਾ ਖਿਆਲ ਤਾਂ ਜੇ ਵੇਖੋ, ਜੇ ਤਾਂ ਇਹ ਧਾਰਮਿਕ ਬੰਦੇ ਆ, ਹਨਾ, ਜਿਵੇਂ ਆਪਾਂ ਧਰਮ ਤੋਂ ਕਹਿੰਦੇ ਆ, ਤਾਂ ਇਹ ਕਹਿ ਲਓ ਵੀ ਉਸ ਪਵਿੱਤਰ ਧਰਤੀ ਤੋਂ ਇਹਨਾਂ ਨੂੰ ਇੱਕ ਸੰਦੇਸ਼ ਆਇਆ ਕਿ ਭਾਈ ਤੁਸੀਂ ਜੋ ਵੀ ਕਰ ਰਹੇ ਹੋ ਗਲਤ ਕੀਤਾ। ਇਹ ਜੇ ਧਾਰਮਿਕ ਆ, ਠੀਕ ਹੈ ਨਾ।
ਬਿਲਕੁਲ
ਵੇਖੋ ਜੋ ਹੁਣ ਇਹ ਦੇ ਰਹੇ ਹੋ ਤਾਂ ਤਰਕ ਤਰਕ ਦੀ ਦੁਨੀਆ 'ਚ ਆ ਜਾਂਦਾ ਨਾ।
ਬਿਲਕੁਲ।
ਜੇ ਆਪਾਂ ਧਰਮ ਦੇ ਕਿ ਉੱਥੇ ਆਪਾਂ ਭਰੋਸਾ ਜਾਂ ਵਿਸ਼ਵਾਸ ਕਰਦੇ ਹਾਂ, ਇਹਦਾ ਮਤਲਬ ਜੇ ਅਯੋਧਿਆ ਤੋਂ ਵੀ ਇਹ ਹਾਰੇ ਆ, ਸਾਰਾ ਕੁਛ ਇਹਨਾਂ ਦਾ ਘਟਿਆ, ਤਾਂ ਇਹਦਾ ਮਤਲਬ ਇਹਨਾਂ ਦੇ ਭਗਵਾਨ ਨੂੰ ਜੋ ਇਹਨਾਂ ਨੇ ਕੀਤਾ ਉਹ ਠੀਕ ਨਹੀਂ ਲੱਗਿਆ, ਠੀਕ ਹੈ ਨਾ। ਜੇ ਆਪਾਂ ਮਤਲਬ ਉਵੇਂ ਵੇਖੀਏ ਹੈ ਨਾ, ਤਾਂ ਇਹ ਆ ਕਿ ਇਹਨਾਂ ਦੇ ਇਸ਼ਟ ਨੂੰ ਉਹ ਚੀਜ਼ ਪਸੰਦ ਨਹੀਂ ਆਈ, ਜਾਂ ਇਹ ਕਹਿ ਲਓ ਵੀ ਉੱਥੋਂ ਵੀ ਇਹ ਹਾਰ ਗਏ ਆ। ਤਾਂ ਦੂਜੀ ਗੱਲ ਇਹ ਆ ਕਿ ਵੀ ਜੇ ਆਪਾਂ ਧਰਮ ਦੇ ਸਪਿਰਚੁਅਲ ਐਂਗਲ ਤੋਂ ਵੇਖਦੇ ਹਾਂ, ਇੱਕ ਤਰ੍ਹਾਂ ਦਾ ਇੰਡੀਕੇਸ਼ਨ ਵੇਖਦੇ ਹਾਂ ਕਿ ਆਪਾਂ ਨੂੰ ਕੀ ਮਿਲਦਾ, ਜਿਵੇਂ ਆਪਾਂ ਹੁਕਮਨਾਮਾ ਨਾਮਾ ਲੈ ਕੇ ਵੇਖਦੇ ਹਾਂ ਤੇ ਆਪਾਂ ਨੂੰ ਕੀ ਮਿਲਦਾ, ਉਵੇਂ ਜੇ ਆਪਾਂ ਇਹਨਾਂ ਦਾ ਵੇਖੀਏ ਤਾਂ ਇਹਨਾਂ ਨੂੰ ਸ਼ਾਇਦ ਇੱਕ ਸੰਦੇਸ਼ ਦੇਤਾ ਹੈ ਇਹ ਇਸ਼ਟ ਨੇ ਇਹਨਾਂ ਦੇ ਨੇ ਕਿ ਵੀ ਤੁਸੀਂ ਕੀ ਸਹੀ ਨਹੀਂ ਚੱਲ ਰਹੇ ਭਾਈ, ਜੇ ਇਹਨਾਂ ਨੂੰ ਭਰੋਸਾ ਹੈ, ਠੀਕ ਹੈ। ਜਿਹੜਾ ਇਹ ਕਰਤੂਤਾਂ ਕਰ ਰਹੇ ਆ, ਹੁਣ ਜੇ ਤਰਕ ਦੀ ਦੁਨੀਆ 'ਚ ਆ ਜਾਈਏ ਆਪਾਂ, ਜਿਹੜੀ ਨਾਰਮਲ ਆਪਣੇ ਵਰਗੇ ਲੋਕ ਸੋਚਦੇ ਆ ਜਿਵੇਂ, ਤੇ ਉਵੇਂ ਵੇਖੀਏ ਤਾਂ ਇਹਦਾ ਮਤਲਬ ਅਯੋਧਿਆ ਵਾਸੀ ਜੇ ਖੁਸ਼ ਨਹੀਂ ਗੇ ਤਾਂ ਤੁਹਾਡਾ ਤਾਂ ਹਾਰਟਲੈਂਡ ਹੀ ਲੋਕ ਖੁਸ਼ ਨਹੀਂ ਤੁਹਾਡੇ ਨਾਲ, ਜਿੱਥੇ ਤੁਹਾਡੀ ਗਿਣਤੀ ਵੀ ਜ਼ਿਆਦਾ ਹੈ, ਜਿੱਥੇ ਤੁਹਾਡਾ ਸਾਰਾ ਕੁਝ ਜ਼ਿਆਦਾ ਹੈ। ਤੁਸੀਂ ਉਹਨਾਂ ਇਹ ਕਹਿ ਰਹੇ ਹੋ ਸੀ ਉਹਨਾਂ ਦੀ ਇੰਨੀ ਇਕਨੋਮਿਕ ਡਿਵੈਲਪਮੈਂਟ, ਵਿਕਾਸ ਹੋ ਜਾਊਗਾ, ਜੇ ਆਪਾਂ ਉਹ ਲਾਲਚੀ ਲੋਕ ਵੀ ਹੁੰਦੇ ਤਾਂ ਕੀ ਉਹ ਇਹਨਾਂ ਨੂੰ ਵੋਟਾਂ ਨਾ ਪਾਉਂਦੇ? ਸੋ ਇਹ ਓਵਰਆਲ ਮੇਰਾ ਖਿਆਲ ਕੋਈ ਵੀ ਭਾਰਤ ਜਿਹੜਾ ਹੈਗਾ ਜਾਂ ਸਾਰੇ ਲੋਕ ਆ ਜਿਹੜੇ ਲੋਕ, ਖਾਸ ਕਰਕੇ ਪੰਜਾਬ ਵਰਗੇ ਖਿੱਤੇ, ਇਹ ਨਫ਼ਰਤੀ ਰਾਜਨੀਤੀ ਨੂੰ ਨਹੀਂ ਪਸੰਦ ਕਰਦੇ। ਇਹ ਨਫ਼ਰਤ ਜਿੱਥੇ ਬੀਜੀ ਜਾਊਗੀ ਉੱਥੇ ਐਂ ਰਿਸਪੌਂਡ ਕਰ।
ਜੇ ਜੇ ਆਪਾਂ ਉਹ ਬੀਬੀ kulwinder kaur ਦੀ ਗੱਲ ਕਰਦੇ ਹਾਂ, ਤੁਸੀਂ ਉਹਨਾਂ ਨੂੰ ਕਿਹਾ ਵੀ ਜੇ ਉਹਦੀ ਨੌਕਰੀ ਤੇ ਕੋਈ ਖਤਰਾ ਬਣਦਾ ਨੌਕਰੀ ਦੇਵਾਂਗੇ। ਇਸ ਤੋਂ ਇਲਾਵਾ ਤੁਸੀਂ ਕੋਈ ਉਹਨਾਂ ਦੇ ਲਈ ਕਾਨੂੰਨੀ ਚਾਰਾਜੋਈ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕੋਈ ਸੰਪਰਕ ਕਰਨ ਦੀ ਤੁਹਾਡੀ ਕੋਈ ਹੁਣ ਤੱਕ ਕੋਸ਼ਿਸ਼ ਹੋਈ ਹੈ?
ਹਾਂਜੀ ਹਾਂਜੀ, ਸਾਡੇ ਬੀਬੀ ਲਾਇਰ ਹੈਗੇ ਆ, ਉਹਨਾਂ ਨੇ airport ਦੀ ਅਥਾਰਟੀਜ਼ ਨੂੰ ਤੇ ਜਿਹੜੇ ਉਹਨਾਂ ਦੇ ਇੰਚਾਰਜ ਆ ਉਹਨਾਂ ਨੇ ਕੰਟੈਕਟ ਕੀਤਾ ਸੀਗਾ, ਰਾਤ ਹੀ ਸ਼ੁਰੂ ਕਰਤਾ ਸੀ ਉਹ ਕੰਮ ਕਰਨਾ, ਤੇ ਉਹਨਾਂ ਨੇ ਇਹ ਦੱਸਿਆ ਕਿ ਅਸੀਂ ਹਲੇ ਇਹਨਾਂ ਦੇ ਉੱਤੇ ਉਵੇਂ ਕੋਈ ਐਫ ਆਈ ਆਰ ਹੈ ਨਹੀਂ ਗੀ, ਉਹ ਵੀ ਪਤਾ ਕੀਤੀ ਸਾਰੀ, ਕਿਉਂਕਿ ਮਿਸਟੇਕ ਬੜਾ ਰਿਊਮਰਸ ਫੈਲ ਰਹੀਆਂ ਸੀ ਕਿ ਕਿਸੇ ਤਰੀਕੇ ਦਾ ਹਲੇ ਪਰਚਾ ਹੈ ਨਹੀਂ।
ਜੀ, ਵੈਰੀ ਗੁੱਡ। ਜਿਵੇਂ ਮੁਅੱਤਲ ਦੀ ਥਾਂ ਤੇ ਲਾਈਨ ਹਾਜ਼ਰੀ ਕਹਿ ਰਹੇ ਸੀ ਸ਼ਾਇਦ,
ਹਾਂ, ਮੇਰਾ ਖਿਆਲ ਉਹਨਾਂ ਨੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਇਹਨਾਂ ਨੂੰ ਇੱਕ ਤਰ੍ਹਾਂ ਕਨਫਾਈਨਡ ਟੂ ਲਾਈਨਸ ਕੀਤਾ ਹੈਗਾ ਤੇ ਹਲੇ ਉਹ ਜੀ ਕੋਈ ਗੱਲ ਨਹੀਂ ਗੀ।
ਉਹ ਤਾਂ ਆਮ ਜੀ ਕਾਰਵਾਈ ਆਪਣੇ ਆਮ ਹੀ ਹੁੰਦੀ ਹੈ।
ਉਹ ਹਾਂ ਕਾਫੀ ਪਰ ਹੋਣੀ ਵੀ ਇਹ ਚਾਹੀਦੀ ਆ, ਪਰ ਮੈਂ ਕਹਿੰਦਾ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ। ਤੇ ਰਾਦਰ ਮੈਂ ਤਾਂ ਇਹ ਹੈਗਾ ਇੱਕ ਹੋਰ ਅਪੀਲ ਕਰੂੰਗਾ ਕਿ ਵੀ ਗਵਰਨਰ ਸਾਹਿਬ ਨੂੰ ਕਿ ਵੀ ਇਹ ਜੇ ਲੋਕ ਜਿਹੜੇ kangana ranaut ਵਰਗੇ ਲੋਕ ਆ, ਇਹ ਸਮਾਜ ਦੇ ਵਿੱਚ ਫੁੱਟ ਪਾਉਂਦੇ ਆ, ਉਕਸਾਊ। ਉਦੋਂ ਬਾਅਦ ਜਾ ਕੇ ਫਿਰ ਉਹਨੇ ਬਿਆਨ ਮਾੜਾ ਦਿੱਤਾ ਕਿ ਪੰਜਾਬ ਦੇ ਵਿੱਚ ਤਾਂ ਅੱਤਵਾਦ, ਕੀ ਅੱਤਵਾਦ ਵਾਲੀ ਗੱਲ ਹੈ ਇਹਦੇ 'ਚ ਨਾ, ਤੇ ਉਹਨਾਂ ਨੂੰ ਹਾਂ ਮਤਲਬ ਸਹੁੰ ਚੁਕਾਉਣ ਤੇ ਹੀ ਮੈਂ ਤਾਂ ਇਹ ਇਤਰਾਜ਼ ਕਰਦਾ ਕਿ ਵੀ ਇਦੋਂ ਤਾਂ ਦੁਬਾਰਾ ਉੱਥੇ ਚੋਣਾਂ ਕਰਾ ਲਓ ਤੇ ਵੇਖੋ ਕਿ ਵੀ ਜਿਹੜਾ ਢੁਕਵਾਂ ਬੰਦਾ ਹੋ ਜਾਵੇ।
ਹਾਂ, ਅੱਤਵਾਦੀ ਫਲਾਨਾ ਤੇ ਕੀ ਇਹਨਾਂ ਨੂੰ ਸਹੁੰ ਚੁਕਾਉਣੀ ਚਾਹੀਦੀ ਹੈ?
ਇਹ ਜੇ ਨਫ਼ਰਤ ਫੈਲਾਉਣ ਵਾਲੇ ਲੋਕਾਂ 'ਚ ਭੇਦਭਾਵ ਕਰਨ ਵਾਲੇ ਨਹੀਂ ਜਾਣੇ ਚਾਹੀਦੇ। ਪੰਜਾਬ ਦੇ ਵਿੱਚ ਤਾਂ ਬਿਲਕੁਲ ਇਹ ਜਿਹੀਆਂ ਲੋਕਾਂ ਦੀ ਥਾਂ ਹੈ ਨਹੀਂ, ਇੱਥੇ ਸਾਰੇ ਲੋਕ ਸਹੀ ਇੱਕ ਦੂਜੇ ਨਾਲ ਪਿਆਰ ਨਾਲ ਵਸਦੇ ਆ, ਨਾਨਕ ਨਾਮ ਲੇਵਾ ਸੰਗਤ ਆ ਜ਼ਿਆਦਾਤਰ, ਠੀਕ ਆ, ਉਹ ਗੁਰੂ ਨਾਨਕ ਸਾਹਿਬ ਦੇ ਸਾਂਝੀਵਾਲਤਾ ਦੇ ਸੰਦੇਸ਼ ਤੇ ਲੋਕ ਹੈਗੇ।
ਹੁਣ ਤੁਸੀਂ ਪੰਜਾਬ ਵੱਲ ਆ ਗਏ ਹੋ ਤਾਂ ਜੋ ਪੰਜਾਬ ਦੀਆਂ ਚੋਣਾਂ ਦੇ ਨਤੀਜੇ ਆਏ ਆ, ਇਹਨੂੰ ਕਿਸ ਸੰਦਰਭ ਦੇ ਵਿੱਚ ਦੇਖਦੇ ਹੋ ਤੁਸੀਂ? ਵੀ ਜੇ ਆਪਾਂ ਦੇਖੀਏ congress ਵੀ ਜਿਹਨੂੰ ਆਪਾਂ ਕਹਿੰਦੇ ਤਖਤ ਤੇ ਹਮਲਾ ਕੀਤਾ ਸੀ, ਉਹ ਵੀ ਸੱਤ ਸੀਟਾਂ ਲੈ ਗਈ। ਜਿਨ੍ਹਾਂ ਨੇ ਤਖਤ ਦਾ ਬਦਲਾ ਲਿਆ ਉਹ ਵੀ ਲੋਕਾਂ ਨੇ ਜਿਤਾਤਾ, ਠੀਕ ਹੈ। ਤੇ ਜਿਨ੍ਹਾਂ ਨੂੰ ਬੇਅਦਬੀ ਦੇ ਕਿਹਾ ਜਾਂਦਾ ਸੀਗਾ ਵੀ ਜਿਨ੍ਹਾਂ ਦੀ ਸਰਕਾਰ ਦੇ ਵਿੱਚ ਹੋਇਆ ਉਹ ਉਹਨਾਂ ਨੂੰ ਬਠਿੰਡੇ ਤੋਂ ਜਿਤਾ ਦਿੱਤਾ ਜਾਂਦਾ, ਤੇ ਜਿਹੜੇ ਉਹ ਕਰਾਉਣ ਦੇ ਵਿੱਚ ਆਪਾਂ ਸਰਸੇ ਵਾਲੇ ਦਾ ਨਾਮ ਆਉਂਦਾ ਸੀ, ਜਿਹੜੀ ਉਹਨੂੰ ਲਗਾਤਾਰ ਪੈਰੋਲਸ ਦੇ ਰਹੇ ਆ, ਉਹਨਾਂ ਨੂੰ ਵੀ ਇੱਕ ਸੀਟ ਜਿਤਾਤੀ ਤੇ ਕੁਛ ਪਰਸੈਂਟੇਜ ਵੋਟਾਂ ਵੀ ਜਿਵੇਂ ਉਹ ਕਹਿੰਦੇ ਸਾਡੀਆਂ ਵਧੀਆ। ਕਹਿਣ ਦਾ ਮਤਲਬ ਲੋਕਾਂ ਨੇ ਸਾਰਿਆਂ ਨੂੰ ਖੁਸ਼ ਕਰਤਾ ਤੇ ਇੱਕ ਹੈਰਾਨੀਜਨਕ ਨਤੀਜਾ ਜਿਹੜਾ ਖਡੂਰ ਸਾਹਿਬ ਵਾਲਾ ਆਇਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਪਹਿਲੀ ਗੱਲ ਤਾਂ ਆਏ ਆ ਕਿ ਕਿ ਹਾਂ ਵੇਖੋ, ਇਹ ਕਹਿ ਲਓ ਕਿ ਵੀ ਬਠਿੰਡੇ ਦੀ ਜਿਹੜੀ ਸੀਟ ਆ ਹਨਾ, ਉਹ ਅਕਾਲੀ ਦਲ ਦੀ ਪੋਲਿਟਿਕਸ ਤੇ ਨਹੀਂ ਮਿਲੀ, ਉਹ ਬੀਬੀ ਹਰਸਿਮਰਤ ਨੇ ਜਿਹੜੇ ਪਰਸਨਲ ਐਫਰਟਸ ਉਹਨਾਂ ਲੋਕਾਂ ਵਾਸਤੇ ਕੀਤੇ ਹੈਗੇ ਆ ਹਨਾ, ਜਿਹ 'ਚੋਂ ਏਮਜ਼ ਇੱਕ ਹੈਗਾ।
ਵੀ ਸਾਰੇ ਹੀ ਜਿੱਤ ਗਏ ਜਿਵੇਂ ਕਹੀਏ, ਜਿਵੇਂ ਏਮਜ਼ ਵਰਗੇ। ਹਾਂਜੀ, ਮੇਨ ਹਾਂ,
ਏਮਜ਼ ਤਾਂ ਮੇਨ ਹੀ ਸੀ, ਪਰ ਬਾਕੀ ਵੀ ਵੇਖੋ ਬਠਿੰਡੇ ਨੇ ਤਰੱਕੀ ਤਾਂ ਕੀਤੀ, ਆਪਾਂ ਨੂੰ ਡਿਨਾਈ ਨਹੀਂ ਕਰ ਸਕਦੇ। ਤਾਂ ਉਹਨਾਂ ਦਾ ਅਸਰ ਰਸੂਖ ਹੈ ਇੰਨੇ ਸਾਲਾਂ ਦੀ ਪੋਲਿਟਿਕਸ ਦਾ ਸਭ ਕੁਛ ਆ।
ਜੇ ਆਪਾਂ ਦੇਖੀਏ ਲੁਧਿਆਣੇ ਨਾਲੋਂ ਕਾਫੀ ਅੱਗੇ ਦਿਖਦਾ ਬਠਿੰਡਾ ਜਦੋਂ ਆਪਾਂ ਜਾਂਦੇ
ਹਾਂ ਕਾਫੀ ਹਾਂ ਫ ਹਾਂ ਫਰਕ ਪੈ ਗਿਆ ਹੁਣ ਬਠਿੰਡਾ ਪਹਿਲਾਂ ਕੀ ਸੀ ਤੇ ਕੀ ਉਹਨਾਂ ਨੇ ਬਣਾਤਾ, ਤਾਂ ਉਹ ਇੱਕ ਤਰ੍ਹਾਂ ਉਹਨਾਂ ਨੇ ਉਹਦੀ ਵਾਪਸ ਕੀਤਾ ਹੈ ਇੱਕ ਤਰ੍ਹਾਂ ਰਿਸਪੈਕਟ। ਪਰ ਫੇਰ ਵੀ ਉਹਦੇ 'ਚ ਹੋਰ ਫੈਕਟਰਸ ਵੀ ਬਹੁਤ ਸੀ ਜਿਨ੍ਹਾਂ ਕਰਕੇ ਉਹ ਜਿੱਤੇ ਹੈਗੇ ਆ, ਠੀਕ ਹੈ। ਪਰ ਚਲੋ ਵੋਟਾਂ ਤਾਂ ਉਹਨਾਂ ਨੂੰ ਪਈਆਂ ਹੀ ਆ ਨਾ ਉਨੀਆਂ। ਤੇ ਉਹ ਦੂਜੀ ਗੱਲ ਇਹ ਹੈਗੀ ਆ ਕਿ ਵੀ ਜਿਹੜੇ congress ਦੀ ਜਿੱਤ ਆ, ਉਹਨੂੰ ਮੈਂ ਇਹ ਸਮਝਦਾ ਕਿ ਲੋਕ ਆਮ ਆਦਮੀ ਪਾਰਟੀ ਨਾਲ ਔਖੇ ਹੋਏ।
ਜੀ,
ਉਹ ਆਮ ਆਦਮੀ ਪਾਰਟੀ ਵਾਲੀ ਵੋਟ ਜਿਹੜੀ ਕੌਂ ਟੁੱਟ ਕੇ congress ਤੋਂ ਆਮ ਆਦਮੀ ਪਾਰਟੀ ਨੂੰ ਆਈ ਸੀ, ਉਹ ਵਾਪਸ congress ਨੂੰ ਚਲੀ ਗਈ। ਤੇ ਹੋਰ ਕੋਈ ਫੈਕਟਰ ਹੈ ਨਹੀਂ, ਹੋਰ ਕੋਈ ਬੰਦੇ ਹੈ ਹੀ ਨਹੀਂ ਜਿੱਥੇ ਹਾਂ ਕੁਛ ਨਹੀਂ ਚੱਲਿਆ ਉਹਨਾਂ ਦਾ ਜੀ, ਵਾਪਸ ਚਲੀ ਗਈ।
ਵੀ ਜਿਹੜੀ ਉਹ ਬੀਬੀਆਂ ਦੀ ਜਾਂ ਹਜ਼ਾਰ ਰੁਪਏ ਵਾਲੀ ਮਹੀਨੇ ਵਾਲੀ ਵੋਟ ਗਿਰੀ ਹਨਾ, ਵੀ ਉਹ ਵਾਪਸ ਚਲੀ ਗਈ।
ਤੇ ਜਿਹੜੀ ਜਿਹੜਾ ਆਪਾਂ ਕਹਿ ਸਕਦੇ ਹਾਂ ਨਾ ਕਿ ਵੀ ਸਿਰਫ ਆਲਟਰਨੇਟਿਵ ਜਿਹੜਾ ਦਿੱਤਾ ਗਿਆ ਸੀ, ਜਿਹੜਾ ਪੰਥਕ ਆਲਟਰਨੇਟਿਵ ਦਿੱਤੇ ਗਏ ਸੀ, ਉਹ ਖਡੂਰ ਸਾਹਿਬ 'ਚ ਤੇ ਫਰੀਦਕੋਟ ਦਿੱਤੇ ਸੀਗੇ, ਤੇ ਉੱਥੇ ਦੋਨੇ ਥਾਂ ਜਿੱਤ ਹੋਈ ਆ। ਸੋ congress ਨੂੰ ਵੀ ਇਹ ਨਹੀਂ ਸਮਝਣਾ ਚਾਹੀਦਾ ਕਿ ਵੀ ਉਹਨਾਂ ਦੀ ਜਿੱਤ ਸਥਾਈ ਹੈਗੀ ਆ।
ਹਾਂ,
ਉਹ ਜਿੱਤ ਤਾਂ ਹੈਗੀ ਆ ਕਿਉਂਕਿ ਹੋਰ ਕੋਈ ਆਲਟਰਨੇਟਿਵ ਹੈ ਨਹੀਂ ਸੀ ਲੋਕਾਂ ਕੋਲ, ਠੀਕ ਹੈ ਨਾ।
ਪੰਥਕ ਰਾਜਨੀਤੀ ਦਾ ਭਾਰ ਦੇਖਦੇ ਹੋ ਕੋਈ
ਪੰਥਕ ਰਾਜਨੀਤੀ ਵੇਖੇ ਕੋਈ ਇਸ ਟਾਈਮ ਤਾਂ ਖੰਡਾਓ ਚ ਹੈਗੀ ਆ, ਸਹੀ ਵੇਖਿਆ ਜਾਵੇ ਤਾਂ, ਠੀਕ ਹੈ। ਪੰਥਕ ਰਾ
ਜਿਹੜਾ ਉਹ ਵੈਕਿਊਮ ਕਹਿਣ ਦਾ ਮਤਲਬ ਹਜੇ ਉਵੇਂ ਪਿਆ
ਵੈਕਿਊਮ ਤਾਂ ਨਹੀਂ ਕਹਿ ਸਕਦੇ। ਵੇਖੋ ਜੇ ਕੁੱਲ ਵੋਟਾਂ ਵੇਖੀਏ ਆਪਾਂ, ਜਿਹੜੀ ਪੰਥ ਨੂੰ ਵਰਤਾ ਜਿਹੜੇ ਆਪਦੇ ਆਪ ਨੂੰ ਪੰਥਕ ਰਾਜਨੀਤੀ ਚ ਕਹਿੰਦੇ ਉਹਨਾਂ ਨੂੰ ਪਈਆਂ ਤਾਂ ਬਾਰਾਂ ਪਰਸੈਂਟ ਉਹ ਪਈਆਂ, ਤੇ ਸਾਢੇ ਤੇਰਾਂ ਪਰਸੈਂਟ ਵੋਟ ਪਈ ਆ ਅਕਾਲੀਆਂ ਨੂੰ, ਤਾਂ ਪੱਚੀ ਪਰਸੈਂਟ ਵੋਟ ਇੰਟੈਕਟ ਆ, ਹਨਾ। ਇਹ ਤੇ ਜੇ ਕਿਤੇ ਰੁਝਾਨ ਹੋਵੇ ਜਾਂ ਉਸ ਪਾਸੇ ਨੂੰ ਹੋਵੇ, ਚੰਗੇ ਅਕਾਲੀ ਆ ਜਾਣ ਤਾਂ ਹਾਂ ਇਹਨਾਂ ਇਹਨਾਂ ਹਾਲਾਤਾਂ 'ਚ ਵੀ ਛੱਬੀ, ਸਤਾਈ, ਅਠਾਈ, ਤੀਹ ਪਰਸੈਂਟ ਵੀ ਹੋ ਸਕਦੀਆਂ ਸੀ, ਜਿਹੜੀ ਆਮ ਆਦਮੀ ਪਾਰਟੀ ਦੀ ਵਾਪਸ ਜੁੜ ਸਕਦੀ ਸੀ ਮੋਮੈਂਟਮ 'ਚ।
ਵੀ ਚੰਗੇ ਅਕਾਲੀ ਆ ਜਾਣ, ਕਹਿਣ ਦਾ ਮਤਲਬ ਅਸਲ ਅਕਾਲੀ ਆ ਜਾਣ ਤਾਂ ਪੱਚੀ ਪਰਸੈਂਟ ਵੋਟ ਮਾਇਨੇ ਰੱਖਦੀ ਹੈ। ਹਾਂ, ਹੋਰ ਜੁੜ ਸਕਦੀ। ਹਾਂ ਬਿਲਕੁਲ,
ਸੋ ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕਿ ਨੈਚੁਰਲੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ, ਇਹ ਉਹਦਾ ਟੋਟਲ ਫੇਲੀਅਰ ਹੈਗਾ। ਉਹ ਨਾ ਤਾਂ ਕੋਈ ਅਸੈਸ ਕਰ ਸਕੇ। ਤੇ ਵੱਡੀ ਗੱਲ ਆ, ਮੈਨੀਫੈਸਟੋ ਇੱਕ ਚੰਗਾ ਮੈਨੀਫੈਸਟੋ ਦੇ ਕੇ ਉਹਨੂੰ ਸਪੀਚਾਂ 'ਚ ਨਹੀਂ ਟਰਾਂਸਲੇਟ ਕਰਦੇ ਸੀ। ਉੱਥੇ ਐਵੇਂ ਕੌਲੀਆਂ ਜਬਲੀਆਂ ਕਿ ਇਹਨੇ ਕੀ ਕੀਤਾ, ਉਹਨੇ ਕੀ ਕੀਤਾ, ਇਹ ਕੋਈ ਇਸ ਤਰੀਕੇ ਦੀ ਪੋਲਿਟਿਕਸ।
ਯਾਨੀ ਮੈਨੇਜਮੈਂਟ ਦੇ ਵਿੱਚ ਕਮੀਆਂ ਰਹੀਆਂ ਕਹਿਣ ਦਾ ਮਤਲਬ।
ਲੀਡਰਸ਼ਿਪ ਕੁਆਲਿਟੀ 'ਚ ਕਮੀ ਹੈ। ਲੀਡਰਸ਼ਿਪ ਜਿਹੜੀ ਹੈਗੀ ਆ ਉਹ ਬਿਲਕੁਲ ਨਖਿੱਧ ਲੀਡਰਸ਼ਿਪ ਆ।
ਤੁਸੀਂ
ਤੁਸੀਂ ਓਵਰਆਲ ਵੇਖੋ ਕਿ ਲਗਾਤਾਰ ਉਹਨਾਂ ਦਾ ਡ੍ਰੌਪ ਆ ਰਿਹਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਅਕਾਲੀ ਬੈਠੇ ਕੀ ਸੋਚਦੇ ਹੇਠਾਂ ਵਾਲੇ ਕਿ ਭਾਈ ਤੁਸੀਂ ਕਿਹੋ ਜਿਹਾ ਲੀਡਰ ਤਾਂ ਚੁਣਿਆ।
ਮੈਂ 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 ਤੁਹਾਨੂੰ ਇਸ ਇੱਥੇ ਟੋਕੂੰਗਾ, ਮੈਨੂੰ ਯਾਦ ਹੈ ਕਿ ਜਦੋਂ ਪਤਾ ਲੱਗਾ ਸੀ ਕਿ ਸੁਖਬੀਰ ਚੋਣ ਨਹੀਂ ਲੜ ਰਹੇ ਤਾਂ ਤੁਸੀਂ ਕਿਹਾ ਸੀਗਾ ਕਿ ਜਦੋਂ ਔਖਾ ਸਮਾਂ ਹੋਵੇ ਤੇ ਜੇ ਜਰਨੈਲ ਹੀ ਪਿੱਛੇ ਹਟ ਜੇ ਤਾਂ ਫੌਜਾਂ ਜਿੱਤਦੀਆਂ ਨਹੀਂ, ਜੰਗਾਂ ਜਿੱਤੀਆਂ ਨਹੀਂ ਜਾਂਦੀਆਂ ਜੇ ਜਰਨੈਲ ਪਿੱਛੇ ਹਟ ਜੇ ਤਾਂ।
ਹੂੰ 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 ਬਿਲਕੁਲ।
ਤੇ ਫਿਰੋਜ਼ਪੁਰ ਸੀਟ ਜਿਹੜੀ ਤਿੰਨ ਲੱਖ ਦੇ ਫਰਕ ਨਾਲ ਜਿੱਤੀ ਸੀ ਸੁਖਬੀਰ ਉਹਨਾਂ ਨੇ, ਤੇ ਹੁਣ ਫਿਰੋਜ਼ਪੁਰ ਦਾ ਨਤੀਜਾ ਆਇਆ, ਉੱਥੇ ਭਾਜਪਾ, congress, ਆਪ ਤੇ ਅਕਾਲੀ ਦਲ ਇਹ ਚਾਰੋਂ ਉਮੀਦਵਾਰ ਅੱਗੇ ਪਿੱਛੇ ਹੁੰਦੇ ਰਹੇ ਤੇ ਵੋਟ ਦਾ ਫਰਕ ਸਿਰਫ ਅੱਠ ਸੱਤ ਹਜ਼ਾਰ ਹੀ ਰਿਹਾ।
ਹੂੰ
ਤੁਹਾਨੂੰ ਨਹੀਂ ਲੱਗਦਾ ਜੇ ਸੁਖਬੀਰ ਖੜੇ ਹੁੰਦੇ ਤਾਂ ਸੁਖਬੀਰ ਨੇ ਸੀਟ ਵੀ ਕੱਢ ਜਾਣੀ ਸੀ ਤੇ ਪਲੱਸ ਹੋ ਸਕਦਾ ਇੱਕ ਦੋ ਹੋਰ ਸੀਟਾਂ ਤੇ ਫਾਇਦਾ ਹੁੰਦਾ? ਕਿਤੇ ਨਾ ਕਿਤੇ ਜਿਹੜਾ ਲੱਗਦਾ ਨਹੀਂ ਵੀ sukhbir badal ਡਰ ਕੇ ਪਿੱਛੇ ਹਟ ਗਏ ਸੀ,
ਵੇਖੋ, ਮੈਂ ਇਹ ਸਮਝਦਾ ਜਿਹੜੀ ਅਕਾਲੀ ਦਲ ਦੀ ਮਾਨਸਿਕਤਾ ਹੈ ਉਹ ਅਕਾਲੀ ਰਹੀ ਨਹੀਂ ਗਈ।
ਉਹਨਾਂ ਨੂੰ ਵਿਸ਼ਵਾਸ ਹੀ ਹੈ ਨਹੀਂ ਸੀ ਸ਼ਾਇਦ ਵੀ,
ਉਹਨਾਂ ਨੂੰ ਆਪਦੇ ਆਪ ਤੇ ਉਹ ਵਿਸ਼ਵਾਸ ਖੋ ਬੈਠੇ ਆ। ਜਿਹੜੇ ਅਕਾਲੀ ਕਿਸੇ ਟਾਈਮ, ਜਿਵੇਂ ਆਪਾਂ ਜੇ ਉਰਦੂ 'ਚ ਕਹੀਏ ਵੀ ਸ਼ੇਰੇ ਮੈਦਾਨ ਹੁੰਦੇ ਸੀਗੇ ਹਨਾ, ਮਤਲਬ ਜੰਗ ਦੇ ਮੈਦਾਨ 'ਚ ਸ਼ੇਰ ਸੀਗੇ ਹਨਾ, ਉਹ ਇਹਨਾਂ ਨੇ ਨਾ ਮਤਲਬ ਉਹ ਕਹਿੰਦੇ ਵੀ ਸ਼ੇਰੇ ਕਲੀਨ ਬਣਾ ਤੇ ਵੀ ਇਹ ਗਲੀਚਿਆਂ ਤੇ ਲੜਨ ਜੋਗੇ ਹੋ ਗਏ, ਡਰਾਇੰਗ ਰੂਮਾਂ 'ਚ ਗੱਲਾਂ ਕਰਨ ਜੋਗੇ ਰਹਿ ਗਏ। ਜਦੋਂ ਤੁਸੀਂ ਰੂਬੀਕੌਨ ਵਰਗੀਆਂ ਗੱਡੀਆਂ ਤੇ ਛਤਰੀਆਂ ਲਾ ਲਾ ਕੇ ਪੰਜਾਬ ਬਚਾਉਣ ਤੁਰੋਗੇ, ਤੁਸੀਂ ਕੀ ਇਮੇਜ ਸ਼ੋਅ ਕਰ ਰਹੇ ਹੋ ਹਨਾ? ਤੇ ਵੱਡੀ ਗੱਲ ਇੱਕ ਇਹ ਆ ਕਿ ਹੁਣ ਜਿੰਨੀ
ਇੰਨਾ ਕਹੀ ਜਾਂਦੇ ਤੁਹਾਨੂੰ ਕਾਂਗਰਸੀ ਦੇ ਖਿਤਾਬ ਦੇ ਦੇਣ ਜਿਹੜੇ ਬਾਹਰ ਬੈਠੇ ਇਹਨਾਂ ਦਾ। ਕਿਵੇਂ ਮੈਂ ਦੇਖਿਆ ਨਾ ਅੱਗੇ ਵੀ ਤੁਸੀਂ ਜਦੋਂ ਇਹ ਲਿਖਿਆ ਸੀ ਫਿਰ
<laughs> ਨਹੀਂ, ਮੈਂ ਮੈਂ ਬਿਲਕੁਲ ਜਦੋਂ ਵੀ ਵੇਖੋ ਟਿੱਪਣੀ ਕੀਤੀ ਹੈ, ਮੈਂ ਕਦੀ ਅਕਾਲੀ ਦਲ ਨੂੰ ਮਾੜਾ ਨਹੀਂ ਕਿਹਾ, ਸ਼੍ਰੋਮਣੀ ਅਕਾਲੀ ਦਲ ਨੂੰ, ਮੈਂ ਉਹਦੀ ਲੀਡਰਸ਼ਿਪ ਤੇ ਹੀ ਕੁਐਸਚਨ ਕੀਤੀ ਆ ਤੇ ਉਹ ਕੁਐਸਚਨ ਕਰਨਾ ਆਪਣਾ ਬਣਦਾ ਵੀ ਆ, ਠੀਕ ਹੈ।
ਬਿਲਕੁਲ ਲੀਡਰਸ਼ਿਪ ਦੀ ਗੱਲ ਕੀਤੀ।
ਦੂਜੀ ਗੱਲ ਇਹ ਆ ਕਿ ਉਦੋਂ ਉਹਨਾਂ ਨੇ ਉਹਨਾਂ ਹਾਸਾ ਮੈਨੂੰ ਨਿੰਦਿਆ ਵੀ ਬਹੁਤ, ਮੇਰੇ ਉਲਟ ਪੋਸਟਾਂ ਵੀ ਪਾਈਆਂ, ਪਰ ਵੇਖੋ ਉਹ ਮੈਂ ਆਖਿਆ ਸੀਗਾ ਵੀ ਹੁਣ ਤੁਸੀਂ ਯਾਤਰਾ ਛੱਡ ਮੈਰਾਥਨ ਵੀ ਭੱਜ ਲਓ, ਕਿਉਂਕਿ ਤੁਸੀਂ ਮੁੱਦਿਆਂ ਨੂੰ ਨਹੀਂ ਐਡਰੈਸ ਹੋ ਰਹੇ।
ਹਾਂ,
ਤੁਸੀਂ ਪੰਜਾਬ ਦੇ ਹਾਂ ਇਸ਼ੂ ਹਾਂ ਟਾਰਗੇਟ ਕੀਤਾ ਤੇ ਇਸ਼ੂਜ਼ ਨੂੰ ਨਹੀਂ ਜਦੋਂ ਤੁਸੀਂ ਐਡਰੈਸ ਕਰੋਗੇ ਉਹ ਨਹੀਂ ਤੇ ਤੁਸੀਂ ਹੱਲ ਕਿੱਥੋਂ ਦਿਓਗੇ?
ਮੈਨੂੰ ਖੁਦ ਇੱਕ ਸਵਾਲ ਕਰਨ ਤੇ ਮੈਨੂੰ ਵੀ ਟਾਰਗੇਟ ਕੀਤਾ ਗਿਆ ਸੀ।
ਤੇ ਵੱਡੀ ਗੱਲ ਇਹ ਆ ਕਿ ਇਹਨਾਂ ਦੇ ਵਿੱਚ ਹੌਸਲਾ ਖਤਮ ਹੋ ਗਿਆ। ਇਹ ਇਹ ਇੱਕੋ ਕੈਲਕੂਲੇਸ਼ਨ ਲਾਉਂਦੇ ਆ ਹੁਣ ਵੀ ਅੰਦਰ। ਮੈਂ ਤੁਹਾਨੂੰ ਦੱਸ ਦਿੰਦਾ, ਕੈਲਕੂਲੇਸ਼ਨ ਚੰਦੂ ਮਾਜਰੇ ਦੇ ਬਿਆਨ ਤੋਂ ਸਾਫ਼ ਆ ਕਿ ਅਸੀਂ ਬੀਜੇਪੀ ਨਾਲ ਰਲ ਗਏ ਹੁੰਦੇ ਤਾਂ ਇੰਨਾ ਹੁੰਦਾ ਹੈ ਨਾ।
ਹਾਂ,
ਮਤਲਬ ਗਲਤ ਇੱਕ ਤਰ੍ਹਾਂ ਉਹ ਇੰਡੀਕੇਸ਼ਨ ਦੇ ਰਿਹਾ ਕਿ ਬੀਜੇਪੀ ਨਾਲ ਜੇ ਸਾਡਾ ਫੈਸ ਸਮਝੌਤਾ ਹੋ ਜਾਂਦਾ ਤਾਂ ਵੀ ਅਸੀਂ ਤੀਹ ਪਰਸੈਂਟ ਵੋਟ ਲੈ ਜਾਂਦੇ, ਅਸੀਂ ਸਵੀਪ ਕਰ ਜਾਂਦੇ। ਭਰਾ, ਤੁਸੀਂ ਪਿੰਡ 'ਚ ਵੜਨ ਜੋਗੇ ਨਹੀਂ ਰਹਿਣੇ ਸੀ। ਤੀਹ ਪਰਸੈਂਟ ਰੋਂਦੇ ਹੋ ਤਾਂ ਬੀਜੇਪੀ ਦੀ ਅਠਾਰਾਂ ਵੀ ਨਹੀਂ ਆਉਣੀ ਅਸੀਂ।
ਇਹ ਤਾਂ ਉਹੀ ਹੋ ਗਈ ਜੇ ਮੈਂ ਫਲਾਨੇ ਮੈਂ ਫਲਾਨਿਆਂ ਮੈਂ ਫਲਾਨਿਆਂ ਦੇ ਘਰੇ ਜੰਮਿਆ ਹੁੰਦਾ ਤਾਂ ਚਾਲੀ ਕਿੱਲਿਆਂ ਦਾ ਮਾਲਕ ਹੁੰਦਾ ਹਨਾ, ਵੀ ਉਹ ਉਹ ਤਾਂ ਕੋਈ ਮਤਲਬ ਨਹੀਂ ਬਣਦਾ ਨਾ ਜੀ।
ਹਾਂ ਹਾਂ ਉਹ ਗੱਲ ਹਾਂ ਬਿਲਕੁਲ। ਤੇ ਇਹ ਆ ਕਿ ਇਹ ਰਿਐਲਿਟੀ ਨੂੰ ਨਹੀਂ ਸਮਝ ਰਹੇ, ਇਹ ਹੌਸਲੇ ਛੱਡੇ ਵੇ ਪਰਸਤ ਹੋਏ ਵੇ ਲੋਕ ਆ ਮੈਂਟਲੀ। ਇਹਨਾਂ ਨੂੰ ਐਂ ਲੱਗਦਾ ਵੀ ਬੀਜੇਪੀ ਜੇ ਸਾਡੀ ਬਾਂਹ ਫੜ ਲੂਗੀ ਤਾਂ ਅਸੀਂ ਜਿੱਤ ਜਾਂਗੇ, ਨਹੀਂ ਤਾਂ ਸਾਡੇ ਤੋਂ ਤਾਂ ਤੁਰਿਆ ਨਹੀਂ ਜਾਂਦਾ।
ਇਹ ਇੰਨੀ ਕੁ ਵੇਖੋ, ਸੁਖਬੀਰ ਇੱਕ ਪਾਸੇ ਤਾਂ ਵਲਟੋਹਾ ਪਿੱਛੇ ਲੱਗ ਕੇ ਆਪਦੇ ਸਕੇ ਭਣੋਈਏ ਨੂੰ ਪਾਰਟੀ ਚੋਂ ਕੱਢ ਦਿੰਦੇ ਆ, ਐਡਾ ਤਕੜਾ ਫੈਸਲਾ ਲੈਂਦੇ ਆ।
ਠੀਕ ਆ। ਹੂੰ
ਇੱਕ ਪਾਸੇ ਬਠਿੰਡਾ ਸੀਟ ਤੇ ਇੰਨਾ ਕੁ ਡਰੇ ਹੋਏ ਸੀਗੇ ਕਿ ਇਹ ਮਲੂਕਾ ਦੇ ਖਿਲਾਫ ਕਾਰਵਾਈ ਨਹੀਂ ਕਰ ਸਕੇ। ਹਾਲਾਂਕਿ ਸ਼ਰੇਆਮ ਮਲੂਕਾ ਦੀ ਜਿਹੜੀ ਆ ਨੂੰਹ ਹੈ ਉਹ ਬੀਜੇਪੀ ਵੱਲੋਂ ਚੋਣ ਲੜੀ ਹੈ ਤੇ ਮਲੂਕਾ ਨੇ ਬਿਲਕੁਲ ਵੀ ਮੈਦਾਨ 'ਚ ਨਹੀਂ ਉਤਰੀ।
ਹੂੰ ਹੂੰ
ਹਰਸਿਮਰਤ ਕੌਰ ਨੂੰ ਇੱਕ ਪੱਤਰਕਾਰ ਨੇ ਪੁੱਛਿਆ ਸੀ ਮਲੂਕਾ ਬਾਰੇ, ਤਾਂ ਉਹ ਕਹਿੰਦੀ ਉਹ ਚੁੱਪ ਕੀਤੇ ਬੈਠੇ ਆ ਪਰ ਵੋਟ ਤਾਂ ਆਪਦੇ ਪਰਿਵਾਰ ਨੂੰ ਹੀ ਪਾਉਣਗੇ। ਯਾਨੀ ਇੰਨਾ ਕਹਿਣ ਦੇ ਬਾਵਜੂਦ ਵੀ ਇਹਨਾਂ 'ਚ ਇੰਨੀ ਹਿੰਮਤ ਨਹੀਂ ਸੀ ਕਿ ਸਿਕੰਦਰ ਸਿੰਘ ਮਲੂਕਾ ਦੇ ਖਿਲਾਫ ਕਾਰਵਾਈ ਕਰ ਸਕਣ।
ਨਹੀਂ, ਜਿਹੜੀ ਬਠਿੰਡੇ ਦੀ ਸੀਟ ਹੈਗੀ ਆ, ਉਹ ਤਾਂ ਜੋੜ ਤੋੜ ਦੀ ਜਿੱਤੀ ਸੀਟ ਆ, ਉਹ ਅਕਾਲੀ ਦਲ ਦੀ ਨਹੀਂ। ਚਲੋ ਠੀਕ ਹੈ, ਬੀਬੀ ਜੀ ਨੇ ਬਹੁਤ ਕੰਮ ਕੀਤੇ ਆ, ਤਾਂ ਹੀ ਇਹਨਾਂ ਨੂੰ ਇਹ ਲੱਗਦਾ ਸੀਗਾ ਕਿ ਜੇ ਬਾਈ ਚਾਂਸ ਉੱਥੇ ਸਰੂਪ ਚੰਦ ਸਿੰਗਲਾ ਖੜੇ ਹੋ ਜਾਂਦੇ ਤਾਂ ਵੀ ਇਹਨਾਂ ਨੇ ਹੋਰ ਘਟ ਜਾਣਾ ਸੀਗਾ, ਬੁਰੀ ਤਰ੍ਹਾਂ ਹੋ ਜਾਣਾ ਸੀਗਾ।
ਨਹੀਂ, ਆਪਾਂ ਮਲੂਕਾ ਬਾਰੇ ਲੀਡਰਸ਼ਿਪ ਦੇ ਸਟੈਂਡ ਦੀ ਗੱਲ ਕਰਦੇ ਹਾਂ।
ਸੋ ਉੱਥੇ ਤਾਂ ਇਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੀ ਹੋਂਦ ਚਲੋ ਕਿ ਬਚੀ ਰਹੇ, ਪਰ ਹੱਸ ਮਤਲਬ ਇਹ ਤਾਂ ਹੁਣ ਹੋਰ ਸਗੋਂ ਵੇਖਣ ਦੀ ਲੋੜ ਹੈਗੀ ਆ ਅਕਾਲੀ ਦਲ ਦੇ ਕਾਡਰ ਨੂੰ ਕਿ ਤੁਹਾਡਾ ਜਿਹੜਾ ਮੇਨ ਜਰਨੈਲ ਤੁਸੀਂ ਅੱਗੇ ਲਾਇਆ, ਉਹ ਆਪਦੇ ਆਪ ਨੂੰ ਬਚਾਉਣ ਵਾਸਤੇ ਉਹ ਤੁਹਾਨੂੰ ਗਨ ਪਾਊਡਰ ਵਾਂਗੂ, ਗਨ ਫੋਡਰ ਵਾਂਗੂ ਵਰਤੀ ਜਾਂਦਾ, ਤੁਹਾਨੂੰ ਅੱਗ 'ਚ ਝੋਕ ਦੂਗਾ, ਉਹ ਆਪਦੇ ਆਪ ਨੂੰ ਬਚਾਊਗਾ ਪਹਿਲਾਂ। ਹੋਣਾ ਉਲਟ ਚਾਹੀਦਾ ਕਿ ਵੀ ਮੇਰੀ ਸੀਟ ਜਾਂਦੀ ਹੈ ਜਾਵੇ, ਜੇ ਉਹਨੇ ਉਵੇਂ ਲੜਨਾ ਸੀ ਹਨਾ, ਮੈਂ ਬਾਕੀਆਂ ਨੂੰ ਬਚਾਵਾਂ ਪਹਿਲਾਂ।
ਮੈਂ ਮੈਂ ਗੱਲ ਨਾ ਇੱਕ ਔਡ ਜੀ ਲੱਗੂਗੀ, ਇਹ ਇੱਕ ਸੱਥ ਦੇ ਵਿੱਚ ਬਾਬਾ ਜੀ ਕਹਿ ਰਹੇ ਸੀ ਜਦੋਂ ਇਲੈਕਸ਼ਨ ਦੇ ਦਿਨਾਂ ਦੌਰਾਨ ਆਪਾਂ ਜਾਂਦੇ ਹਾਂ ਪਿੰਡਾਂ 'ਚ ਗੱਲਬਾਤ ਕਰਨ, ਤਾਂ ਇੱਕ ਬਜ਼ੁਰਗ ਦਾ ਕਹਿਣਾ ਸੀਗਾ ਕਿ ਜਿਵੇਂ ਅਮਰੀਕਨ ਗਾਈਆਂ ਹੁੰਦੀਆਂ, ਉਹਨਾਂ ਨੂੰ ਬਿਮਾਰੀ ਪੈ ਜਾਂਦੀ ਆ ਵੀ ਉਹ ਨਵੇਂ ਦੁੱਧ ਨਹੀਂ ਹੁੰਦੀਆਂ, ਤੇ ਲੋਕੀ ਖੜੀਆਂ ਨੂੰ ਖੁਰਲੀ ਤੇ ਪੱਠੇ ਪਾਈ ਜਾਂਦੇ ਆ ਨਾ, ਵੀ ਇਸੇ ਆਸ 'ਚ ਕਿ ਸ਼ਾਇਦ ਇਸ ਸਾਲ ਬਣ ਜੂ, ਸ਼ਾਇਦ ਇਸ ਸਾਲ ਬਣ ਜੇ।
ਹੂੰ ਹੂੰ
ਤਾਂ ਜਿਹੜੀ ਅਕਾਲੀ ਦਲ ਦੀ ਕਾਡਰ ਆ, ਉਹ ਵੀ ਆਪਦੇ ਪ੍ਰਧਾਨ ਨੂੰ ਵੀ ਸ਼ਾਇਦ ਖੁਰਲੀ ਤੇ ਇਸੇ ਤਰ੍ਹਾਂ ਨਹੀਂ ਪੱਠੇ ਪਾ ਰਹੇ ਵੀ ਸ਼ਾਇਦ।
ਬਿਲਕੁਲ ਜੀ, ਜੇ ਉਹਨਾਂ ਦੇ ਹੁਣ I T cell ਨੂੰ ਵੇਖੋ, ਲੋਕਾਂ 'ਚ ਨੁਕਸ ਕੱਢੀ ਜਾਂਦੇ ਆ ਹਨਾ ਕਿ ਇਹ ਸਾਨੂੰ ਅਪੋਜ਼ ਕਰਦੇ ਹੋ ਤੁਸੀਂ।
ਹਾਂ
ਭਾਈ ਬਾਕੀਆਂ ਨੂੰ ਵੀ ਪੋਲਿਟਿਕਸ ਦੇ ਮੈਦਾਨ 'ਚ ਕਿਹੜਾ ਕਿਸੇ ਨੂੰ ਅਪੋਜ਼ ਨਹੀਂ ਕਰਦਾ?
ਹਾਂ ਵੀ ਇਹੀ ਲੋਕ ਸੀ ਜਿਨ੍ਹਾਂ ਨੇ ਤੁਹਾਨੂੰ ਪੱਚੀ ਸਾਲ ਰਾਜ ਦੇ ਸੁਪਨੇ ਦਿਖਾਏ ਸੀ।
ਹਾਂ, ਇੰਨਾ ਰਾਜ ਦਿੱਤਾ, ਠੀਕ ਹੈ ਨਾ, ਫਿਰ ਕਿਹੜਾ ਨਹੀਂ ਤੁਹਾਡੇ ਉਲਟ ਇੱਕ ਦੂਜੇ ਦੇ? ਕੀ ਲੋਕ ਆਮ ਆਦਮੀ ਪਾਰਟੀ ਦੇ ਉਲਟ ਨਹੀਂ ਚੱਲਦੇ? ਕੀ ਲੋਕ ਆਪਣਾ congress ਦੇ ਉਲਟ ਨਹੀਂ ਚੱਲਦੇ? ਕੀ ਤੁਸੀਂ ਆਪ ਅੰਮ੍ਰਿਤਪਾਲ ਦੇ ਉਲਟ ਨਹੀਂ ਚੱਲੇ ਰੱਜ ਕੇ?
ਹਾਂ, ਤੇ ਉਹਦਾ ਨਤੀਜਾ ਕੀ ਨਿਕਲਿਆ?
ਠੀਕ ਹੈ ਨਾ, ਹੈ ਉਹਦਾ ਨਤੀਜਾ ਕੀ ਨਿਕਲਿਆ? ਅੱਛਾ ਚਲੋ ਤੁਸੀਂ ਅੰਮ੍ਰਿਤਪਾਲ ਦੇ ਉਲਟ ਤਾਂ ਕਿਸੇ ਰੀਜ਼ਨ ਕਰਕੇ ਹੋ, ਤੁਸੀਂ ਸਰਬਜੀਤ ਸਿੰਘ ਵਾਸਤੇ ਸੀਟ ਛੱਡ ਦਿੰਦੇ, ਲੋਕ ਤੁਹਾਨੂੰ ਸਮਝਦੇ ਕਿ ਹਾਂ ਤੁਹਾਡੇ 'ਚ ਪੰਥ ਦੀ ਕੋਈ ਗੱਲ ਹੈ, ਠੀਕ ਹੈ, ਨਾਲੇ ਚੀਕਾਂ ਨਿਕਲ ਜਾਂਦੀਆਂ ਬੀਜੇਪੀ ਦੀਆਂ, ਠੀਕ ਹੈ। ਸੋ ਗੱਲ ਇਹ ਆ ਕਿ ਤੁਸੀਂ ਜਦੋਂ ਤੁਹਾਨੂੰ ਉਹ ਕੁੱਤੇ ਝਾਕਣੀ ਲੱਗੀ ਹੋਈ ਆ ਇਹਨਾਂ ਨੂੰ ਕਿ ਵੀ ਅਸੀਂ ਹਲੇ ਬੀਜੇਪੀ ਜੁੜ ਜੇ, ਹਲੇ ਵੀ ਦੇਖਿਓ ਤੁਸੀਂ ਇਹ ਜਿਮਨੀ ਚੋਣ 'ਚ ਵੀ ਕੋਸ਼ਿਸ਼ ਕਰਨਗੇ, ਇਸ ਸਤਾਈ 'ਚ ਫਿਰ ਕੋਸ਼ਿਸ਼ ਕਰਨਗੇ ਕਿ ਜੇ ਆਹ ਜੋੜ ਬਣ ਜੇ ਸਾਡਾ, ਤੇ ਬਣਨਾ ਹੈ ਨਹੀਂ। ਜੋ ਪੰਜਾਬ ਦਾ ਮਾਹੌਲ ਆ, ਆਹ ਥੱਪੜ ਨੇ ਜਿਮਨੀ ਚੋਣ ਵਾਲੇ ਬੰਦ ਕਰਤੀ ਬੀਜੇਪੀ ਦਾ ਰਾਹ, ਠੀਕ ਆ, ਤੇ ਅਗਲੇ ਨੇ ਅਗਲੀਆਂ ਚੋਣਾਂ ਤੱਕ ਕੁਝ ਹੋਰ ਫਾਰਮ ਪ੍ਰੋਟੈਸਟ ਹਲੇ ਖਤਮ ਤਾਂ ਨਹੀਂ ਹੋਈ, ਠੀਕ ਆ, ਫਾਰਮਰਸ ਤਾਂ ਹਲੇ ਸਟਕ ਹੈਗੇ ਉਸ ਗੱਲ ਤੇ, ਉਹ ਪਤਾ ਨਹੀਂ ਐਮਐਸਪੀ ਮਿਲਦੀ ਜਾਂ ਨਹੀਂ ਮਿਲਦੀ, ਪਰ ਇਹ ਪ੍ਰੋਟੈਸਟ ਤਾਂ ਰਹੂਗੀ ਰਹੂ।
ਲਾਸਟ ਕੁਐਸਚਨ ਹੈ ਕਿ ਆਪਾਂ ਜਿਵੇਂ ਦੇਖਿਆ ਕਿ ਵਲਟੋਹਾ ਬਿਲਕੁਲ ਐਤਕੀ ਨੀਵੇਂ ਪੱਧਰ ਤੇ ਆ ਗਏ ਸੀ। ਜਿਵੇਂ ਆਮ ਤੌਰ ਤੇ ਦੇਖਦੇ ਹਾਂ ਕਿ ਆਪਾਂ ਪਾਰਟੀਆਂ ਦਾ I T cell ਹੁੰਦਾ ਜਿਹੜਾ ਫੇਕ ਖਬਰਾਂ ਵਗੈਰਾ ਫੈਲਾਉਂਦਾ, ਪਰ ਇਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ ਨਾਮ ਤੇ ਫੇਕ ਉਹ ਬਣਾ ਕੇ ਉਹਦਾ ਮੈਨੀਫੈਸਟੋ ਆਪਦੇ ਅਸਲ ਪੇਜ ਤੋਂ ਪਾਇਆ।
ਹੂੰ
ਸਾਫ਼ ਪਤਾ ਸੀਗਾ ਕਿ ਉਹ ਫੇਕ ਬਣਾਇਆ ਗਿਆ ਹੈ ਨਾ, ਵੀ ਕੋਈ ਕਸਰ ਨਹੀਂ ਛੱਡੀ, ਪਰ ਲੋਕਾਂ ਨੇ ਨਤੀਜਾ ਕੀ ਦਿੱਤਾ ਉਹ ਸਭ ਦੇ ਸਾਹਮਣੇ ਆ।
ਹੂੰ ਹੂੰ
ਇਸੇ ਤਰ੍ਹਾਂ ਮੁੱਖ ਮੰਤਰੀ ਸਾਹਿਬ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਨੂੰ ਗਿਣਾਉਣੀਆਂ ਤਾਂ ਪ੍ਰਾਪਤੀਆਂ ਚਾਹੀਦੀਆਂ ਸੀ, ਜਾਂ ਕਹਿੰਦੇ ਵੀ ਅਸੀਂ ਵੀ ਏਮਜ਼ ਵਰਗੀ ਚੀਜ਼ ਲੈ ਕੇ ਆਵਾਂਗੇ ਨਾ, ਤੇ ਇਹ ਉੱਥੇ ਜਾ ਕੇ ਜਿਹੜੇ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਦੇ ਕਿ ਲੋਕ ਵੱਡੇ ਹੁੰਦੇ ਆ, ਲੋਕ ਚਾਹਣ ਅਰਸ਼ ਤੇ ਤੇ ਲੋਕ ਚਾਹਣ ਫਰਸ਼ ਤੇ।
ਹੂੰ ਹੂੰ ਹੂੰ
ਐਤਕੀ ਜਦੋਂ ਇਹਨਾਂ ਨੇ ਫੇਰ ਉਹ ਪੁਰਾਣੇ ਟ੍ਰੈਂਡ ਵਾਂਗੂ ਕਿੱਕਲੀ ਸੁਣਾਈ ਤਾਂ ਉਹਦੇ 'ਚ ਇੱਕ ਹੰਕਾਰ ਭਰੀ ਗੱਲ ਸੀ ਕਿ ਬਾਦਲਾਂ ਦੀ ਜੜ ਸਤੌਜ ਵਾਲੇ ਮਾਨ ਨੇ ਪੱਟੀ ਆ। ਤਾਂ ਉਦੋਂ ਸਾਡੇ ਘਰਾਂ 'ਚੋਂ ਤਾਇਆ ਜੀ ਉਹਨਾਂ ਨੇ ਕਹਿੰਦੇ ਕਹਿੰਦੇ ਜਿਹੜਾ ਲੋਕਾਂ ਨੂੰ ਵੱਡੇ ਦੱਸਦਾ ਹੁੰਦਾ ਸੀ, ਅੱਜ ਇਹਦੇ 'ਚ ਮੈਂ ਆ ਗਈ, ਤੇ ਉਹ ਤੁਹਾਨੂੰ ਲੱਗਦਾ ਨਹੀਂ ਵੀ ਇੱਕ ਮੈਂ ਦਾ ਜਵਾਬ ਪਰਮਾਤਮਾ ਨੇ ਦਿੱਤਾ?
ਟੋਟਲ ਹਾਂ ਹਾਂ, ਇਹ ਨਾ ਐਕਚੁਅਲੀ ਕੀ ਹੈ ਕਿ ਜਿੰਨੇ ਇਹ ਇਹਨਾਂ ਦੇ ਜਿਹੜੇ ਪਲੈਨਰ ਹੁੰਦੇ, ਚੋਣ ਪਲੈਨਰ ਜਿਨ੍ਹਾਂ ਨੂੰ ਕਹਿੰਦੇ ਆ, ਇਹ ਆਮ ਤੌਰ ਤੇ ਦਿੱਲੀ ਬੇਸਡ ਜਾਂ ਬੰਬੇ ਬੇਸਡ ਜਾਂ ਕਿਤੇ ਭਾਰਤ ਦੇ ਵਿੱਚ ਬੇਸਡ ਹੁੰਦੇ ਆ। ਇਹ ਲੋਕਾਂ ਦੀ ਤਸੀਰ ਨੂੰ ਬਹੁਤ ਘੱਟ ਸਮਝਦੇ ਆ। ਜਦੋਂ ਉਹਨੇ ਆਖਿਆ ਚਾਰ ਸੌ ਪਾਰ, ਇਹਨਾਂ ਨੇ ਬਣਾ ਲਿਆ ਵੀ ਤੇਰਾਂ ਜ਼ੀਰੋ, ਹੈ ਨਾ, ਮਤਲਬ ਉਵੇਂ ਕਿ ਅਸੀਂ ਵੀ ਇੰਨੇ ਸਟਰੋਂਗ ਆ।
ਹਾਂ ਹਾਂ,
ਪੰਜਾਬ ਜਿਹੜਾ ਹੰਕਾਰ ਚ ਆਵੇ ਨਾ, ਉਹ ਬੰਦਾ ਜਦੋਂ ਕਹਿੰਦਾ ਤੇਰਾਂ ਜ਼ੀਰੋ, ਉਹ ਕਹਿੰਦਾ ਵੀ ਪੁੱਤ ਤੈਨੂੰ ਤਾਂ ਸਿੱਟੂਗਾ, ਬਾਕੀ ਕੁਝ ਹੋਵੇ ਨਾ ਹੋਵੇ, ਬੜਾ ਔਡ ਲੱਗਦਾ।
ਨਹੀਂ ਉਹ ਵਿੱਚ ਬੜਾ ਔਡ ਜਿਹਾ ਲੱਗਦਾ ਜਦੋਂ ਕਹਿੰਦੇ ਬਾਦਲਾਂ ਦੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਹੈ ਨਾ।
ਹਾਂ ਤਾਂ ਉਵੇਂ ਸੋ ਇਹ ਜਿਸ ਤਰੀਕੇ ਨਾਲ ਅੱਤ ਚ ਆਏ ਵੇ ਸੀਗੇ ਹਨਾ, ਉਹਦਾ ਅੰਤ ਹੋਣਾ ਹੀ ਹੋਣਾ ਸੀ। ਨਾਲੇ ਮੈਨੂੰ ਨਹੀਂ ਲੱਗਦਾ ਇਹਨਾਂ ਕੋਲੇ ਕੋਈ, ਵੇਖੋ ਇਹ ਇੱਕ ਗੱਲ ਨੂੰ ਨਹੀਂ ਸਮਝ ਰਹੇ, ਇਹ ਜਦੋਂ congress ਜਾਂ ਅਕਾਲੀਆਂ ਤੋਂ ਲੋਕ ਤੰਗ ਸੀ ਤਾਂ ਉਹਨਾਂ ਨੇ ਇੱਕ ਆਲਟਰਨੇਟਿਵ ਦੇ ਦਿੱਤਾ ਵੀ ਤੁਸੀਂ ਖੜ੍ਹੇ ਹੋ, ਚੱਲ ਅਸੀਂ ਖੋਤੇ ਨੂੰ ਵੀ ਪਾ ਦਿੰਦੇ ਹਾਂ, ਠੀਕ ਹੈ ਨਾ, ਮਤਲਬ ਉੱਥੇ ਖੜ੍ਹਾ ਕਰ ਦਿੰਦੇ, ਕਿਸੇ ਨੂੰ ਖੜ੍ਹਾ ਕਰ ਦਿਓ ਵੀ ਵੋਟ ਪਾ ਦਿੰਦੇ ਆ ਤਾਂ ਕਿ ਵੀ ਇਹਨਾਂ ਨੂੰ ਸਜ਼ਾ।
ਹਾਂ,
ਸੋ ਇੱਕ ਗੱਲ ਨੂੰ ਸਮਝਣ, ਇਹ ਸਜ਼ਾ ਦੇਣ ਵਾਸਤੇ ਖੜ੍ਹੇ ਕੀਤੇ ਸੀ, ਇਹਨਾਂ ਕੋਲੇ ਆਪ ਦਾ ਤਾਂ ਕੁਛ ਹੈ ਹੀ ਨਹੀਂ ਨਾ, ਆਪ ਦਾ ਕੋਈ ਆਈਡੀਓਲੋਜੀ, ਨੈਰੇਟਿਵ, ਸਿਧਾਂਤ ਹੈ ਨਹੀਂ।
ਐਤਕੀ ਵੀ ਚਾਰ ਪੰਜ ਐਮ ਐਲ ਏ ਖੜੇ ਸੀ, ਮੰਤਰੀ ਖੜੇ ਸੀ, ਫਿਰ ਵੀ।
ਜੇ ਹਲੇ ਤਾਂ congress ਨੇ ਆਪਦਾ ਥੋੜ੍ਹਾ ਬਹੁਤ ਸੁਧਾਰ ਵੀ ਨਹੀਂ ਕੀਤਾ, ਥੋੜ੍ਹਾ ਜਿਹਾ ਰਾਹੁਲ ਨੇ ਚੰਗੇ ਬਿਆਨ ਦੇਣੇ ਸ਼ੁਰੂ ਕੀਤੇ ਆ। ਜੇ congress ਤੇ ਉਧਰੋਂ ਅਕਾਲੀ ਦੋਵੇਂ ਸੁਧਾਰ ਕਰ ਜਾਣ ਤਾਂ ਤੁਸੀਂ ਵੇਖਿਓ ਕਾਡਰ ਸਾਰਾ ਵਾਪਸ ਆ ਜਾਊਗਾ। ਲੋਕਾਂ ਨੇ ਆਮ ਆਦਮੀ ਪਾਰਟੀ ਦੇ ਪੱਲੇ ਕੁਛ ਨਹੀਂ ਗਾ, ਐਵੇਂ ਹਲੇ ਖੋਖਲੀ ਜੀ ਖੜ੍ਹੀ ਆ। ਜੇ ਅਕਾਲੀ ਖੜ੍ਹੇ ਹੋ ਜਾਂਦੇ ਆ ਦੁਬਾਰਾ ਤੇ ਉਧਰੋਂ congress ਥੋੜ੍ਹਾ ਜਿਹਾ ਪੋਜ਼ੀਟਿਵ ਰੱਖਦੀ ਆ ਉਹਦਾ ਏਜੰਡਾ ਤੇ ਅਟੈਕ ਰੱਖਦੀ ਆ, ਤੇ ਆਮ ਆਦਮੀ ਪਾਰਟੀ ਤੁਹਾਨੂੰ ਅਗਲੇ ਚੋਣਾਂ 'ਚ ਸਤਾਈ ਦੀਆਂ 'ਚ ਮਿਲਣੀ ਨਹੀਂ ਇੱਥੇ।
ਤੁਸੀਂ ਮਿਸਲ ਸਤਲੁਜ ਵੱਲੋਂ ਲੁਧਿਆਣੇ ਇੱਕ ਮਾਰਚ ਕੱਢਿਆ ਸੀ ਬਿੱਟੂ ਦੇ ਖਿਲਾਫ ਖਾਸ ਕਰਕੇ, ਤੁਹਾਨੂੰ ਕੀ ਲੱਗਦਾ ਕਿ ਉਸ ਮਾਰਚ ਦਾ ਅਸਰ ਪਿਆ ਜਿਹੜਾ
ਡੈਫੀਨੇਟਲੀ ਵੇਖੋ ਅਸਰ ਪੈਂਦਾ ਹੀ ਆ ਹਨਾ। ਆਪਾਂ ਮੇਨ ਉਹਦੇ ਵਿੱਚ ਇਹ ਰੱਖਿਆ ਸੀ ਕਿ ਜਿਹੜੇ ਲੋਕ ਉਹਦੇ ਉਹਦੇ ਵਾਰਸ ਵੀ ਹੈਗੇ ਆ ਇੰਜੇ ਜ਼ਾਲਮਾਂ ਦੇ, ਤੇ ਉਹਨਾਂ ਤੇ ਉਹਨਾਂ ਦਾ ਸੋਚ ਵੀ ਤਰ੍ਹਾਂ ਦਾ ਐਂਬੈਸਡਰ ਲੈ ਕੇ ਜਿਵੇਂ ਉਹ ਬੋਲਦਾ ਸੀ ਕਿਸਾਨਾਂ ਦੇ ਵਿਰੁੱਧ, ਤੇ ਉਹਦਾ ਵੇਖੋ ਅਸਰ ਤਾਂ ਬਹੁਤ ਚੀਜ਼ਾਂ ਦੇ ਪੈਂਦੇ ਆ, ਪਰ
ਵੀ ਉਹਨੇ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਅੰਬੈਸਡਰ ਤੇ ਕਾਗਜ਼ ਭਰਨ ਆਇਆ ਵੀ ਦਾਦੇ? ਹਾਂ, ਹਰਾਇਆ ਵੀ ਤਿੰਨ ਪੇਂਡੂ ਹਲਕਿਆਂ ਨੇ ਆ, ਗਿੱਲ, ਜਗਰਾਉਂ ਤੇ ਦਾਖਾ।
ਹਾਂ ਬਿਲਕੁਲ ਹਾਂਜੀ ਠੀਕ ਹੈ। ਹੁਣ ਵੀ ਹਲੇ ਵੀ ਉਹ ਹੰਕਾਰ ਨਹੀਂ ਛੱਡ ਰਿਹਾ, ਉਹ ਕਹਿੰਦਾ ਮੈਨੂੰ ਤਾਂ ਮੈਂ ਹਾਰ ਗਿਆ, ਮੈਂ ਮੈਨੂੰ ਪਿੰਡਾਂ 'ਚ ਵੜਨ ਨਹੀਂ ਦਿੱਤਾ। ਉਹ ਭਾਈ ਜੇ ਤੈਨੂੰ ਵੜਨ ਨਹੀਂ ਦਿੱਤਾ ਨਹੀਂ ਹਾਰਿਆ, ਤੁਹਾਡੇ ਅਗੇਂਸਟ ਨਫ਼ਰਤ ਆ ਉੱਥੇ, ਤਾਂ ਨਹੀਂ ਤੈਨੂੰ ਵੜਨ ਦਿੱਤਾ, ਵੜਨ ਕਿਉਂ ਨਹੀਂ ਦਿੱਤਾ ਇਹ ਸੋਚੇ, ਇਹ ਨਾ ਕਵੇ ਕਿ ਉਹਨਾਂ ਨੂੰ ਵੜਨ ਨਹੀਂ ਦਿੱਤਾ ਤਾਂ ਮੈਂ ਹਾਰ ਗਿਆ।
ਹਾਂ, ਵੜਨ ਕਿਉਂ ਨਹੀਂ ਦਿੱਤਾ, ਸਵਾਲ ਤੇ ਇਹ ਨਾ।
ਤੇ ਜਿਸ ਹਿਸਾਬ ਨਾਲ ਵੇਖੋ ਆਪਣਾ ਚੱਲ ਰਿਹਾ ਹੈ ਨਾ, ਆਪਾਂ ਹੁਣ ਪਹਿਲੀ ਵਾਰ ਇਹ ਨੈਰੇਟਿਵ ਪੁਸ਼ ਕਰਨਾ ਕੀਤਾ ਸ਼ਹਿਰਾਂ ਦੇ ਵਿੱਚ ਵੀ, ਤੇ ਜੇ ਇਸ ਤਰੀਕੇ ਨਾਲ ਆਪਾਂ ਇਹਨੂੰ ਲਗਾਤਾਰ ਅਗਲੇ ਸਾਲ ਦੋ ਸਾਲ ਰੱਖਾਂਗੇ ਤਾਂ ਇਹ ਜੇ ਜਿਹੜੇ ਜ਼ਾਲਮ ਲੋਕ ਹੈਗੇ ਆ ਜਾਂ ਜ਼ਾਲਮ ਸੋਚ ਰੱਖਦੇ ਆ ਜਾਂ ਮੰਦੀ ਸੋਚ ਰੱਖਦੇ ਹੈਗੇ ਆ ਇੱਥੇ ਹੈ ਕਿਸੇ ਵੀ, ਮੈਂ ਕਹਿੰਦਾ ਧਰਮ ਬਾਰੇ ਜਾਂ ਉਹਦੇ ਬਾਰੇ, ਤੇ ਖਾਸ ਕਰਕੇ ਸਿੱਖਾਂ ਬਾਰੇ, ਕਿਉਂਕਿ ਆਫਟਰ ਆਲ ਇਹ ਧਰਤੀ ਸਿੱਖ ਇੱਥੇ ਸਿੱਖਾਂ ਦੀ ਬਹੁਤਾਤ ਆ, ਸਿੱਖਾਂ ਨਾਲ ਜ਼ੁਲਮ ਵੀ ਹੋਇਆ, ਤੇ ਜੇ ਉਸ ਚੀਜ਼ ਨੂੰ ਦੁਬਾਰਾ ਅਗਾਂਹ ਚਲਾਉਣਾ ਚਾਹੁੰਦੇ ਆ, ਚਾਹੇ ਉਹਦੇ ਸੋਚ ਦੇ ਵਾਰਸ ਹੋਣ, ਚਾਹੇ ਉਹਦੇ ਵੈਸੇ ਵਾਰਸ ਹੋਣ, ਪਰ ਉਹ ਮਾਫੀ ਨਾ ਮੰਗਦੇ ਹੋਣ ਉਸ ਗੱਲ ਦੀ ਜਾਂ ਉਸ ਗੱਲ ਨੂੰ ਗਲਤ ਨਾ ਕਹਿੰਦੇ ਹੋਣ, ਤਾਂ ਉਹਨਾਂ ਦੇ ਅਗੇਂਸਟ ਆਪਾਂ ਸਾਲ ਦੋ ਸਾਲ 'ਚ ਇਹ ਜਿਹਾ ਨੈਰੇਟਿਵ ਇੱਥੇ ਖੜ੍ਹਾ ਕਰ ਦਾਂਗੇ ਕਿ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਟਿਕਟ ਦੇਣ ਤੋਂ ਡਰਿਆ ਕਰਨਗੀਆਂ, ਅੱਵਲ ਦੇਣਗੀਆਂ ਹੀ ਨਹੀਂ ਕਿ ਭਾਈ ਤੂੰ ਪਾਸੇ ਹੋ ਜਾ, ਬਾਕੀ ਹੈ ਨਹੀਂ, ਕਿਉਂਕਿ ਆਫਟਰ ਆਲ ਬਹੁਤਾਤ ਗਿਣਤੀ ਆ, ਅਸਰ ਹੋਊਗਾ ਕਿ ਇਹਨਾਂ ਲੋਕਾਂ ਨੂੰ ਪਾਸੇ ਕਰੋ।
ਤੁਹਾਡੇ ਚੰਗੇ ਕੰਮਾਂ ਦੀ ਲੋਕ ਵੀ ਦੇਖਿਆ ਟਿੱਪਣੀਆਂ ਦੇ ਵਿੱਚ, ਕਮੈਂਟਾਂ 'ਚ ਸ਼ਲਾਘਾ ਕਰਦੇ ਆ, ਅਸੀਂ ਖੁਦ ਸ਼ਲਾਘਾ ਕਰਦੇ ਇਹਦੀ ਤੇ ਉਮੀਦ ਕਰਦੇ ਹਾਂ ਵੀ ਤੁਸੀਂ ਇਹ ਚੰਗੇ ਕੰਮਾਂ ਨੂੰ ਅੱਗੇ ਵੀ ਜਾਰੀ ਰੱਖੋਗੇ। ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।